ਔਰ ਠੀਕ ਆ, ਔਰ ਦੂਜੀ ਤੁਹਾਨੂੰ ਇਸ ਗੱਲ ਨੂੰ ਹਾਸਾ ਵੀ ਆਉਣਾ ਸੁਣ ਕੇ, ਉਹ ਕਹਿੰਦੇ ਵੀ ਮਹਿੰਗਾਈ ਘਟ ਗਈ ਆ, ਔਰ ਕਹਿੰਦੇ ਆ ਜਿਹੜੀ ਆਮ ਜਨਤਾ ਉਹਦੀ ਖਰੀਦ ਸ਼ਕਤੀ ਕਹਿੰਦੇ ਵੱਧ ਗਈ ਆ, ਔਰ ਕਹਿੰਦੇ ਆ ਵੀ ਸਾਡੀ ਫਸਟ ਪ੍ਰਾਇਓਰਟੀ ਯਾਨੀ ਪਹਿਲ ਹੋਊਗੀ ਵੀ ਕਿਸਾਨਾਂ ਦੇ ਹਾਲਾਤ ਵਧੀਆ ਕੀਤੇ ਜਾਣ, ਕਿਸਾਨਾਂ ਦਾ ਸੁਧਾਰ। ਜੇ ਗਿਆਰਾਂ ਸਾਲਾਂ ਚੋਂ ਹਾਲਾਤ ਸੁਧਾਰ ਨਹੀਂ ਸਕੇ, ਪਹਿਲ ਦੇ ਆਧਾਰ ਤੇ ਕਹਿੰਦੇ ਕਿਸਾਨੀ ਨੂੰ ਜਿਹੜਾ ਫਾਇਦਾ ਪਹੁੰਚਾਵਾਂਗੇ। ਔਰ ਇਹ ਤੋਂ ਗਾਂਹ ਜਿਹੜਾ ਪੀਐਮ ਨਿਧੀ ਯੋਜਨਾ ਵਾ, ਉਹਦਾ ਚਾਰ ਲੱਖ ਕਰੋੜ ਰੁਪਏ ਜਿਹੜਾ ਕਿਸਾਨਾਂ ਨੂੰ ਦਿੱਤਾ ਜਾ ਰਿਹਾ, ਉਹਦੀ ਵਾਹ ਵਾਹੀ ਵੀ ਉਹਦੇ ਵਿੱਚ ਨਜ਼ਰ ਆਈ ਹੈਗੀ ਆ। ਪਰ ਦੇਖੋ, ਇਸ ਭਾਸ਼ਣ ਦੇ ਵਿੱਚ ਜਿਹੜੇ ਕਹਿੰਦੇ ਸੀ ਵੀ ਸਾਲਾਨਾ ਅਸੀਂ ਕਰੋੜਾਂ ਨੌਕਰੀਆਂ ਦਾਂਗੇ, ਬੇਰੁਜ਼ਗਾਰੀ ਦਾ ਕਿਤੇ ਜ਼ਿਕਰ ਤੱਕ ਨਹੀਂ ਹੈਗਾ। ਔਰ ਇਸ ਭਾਸ਼ਣ ਦੇ ਵਿੱਚ ਆਮ ਗਰੀਬ ਜਨਤਾ ਦਾ ਕਿਵੇਂ ਕਲਿਆਣ ਕਰਨਾ ਹੈਗਾ, ਉਹਦਾ ਕੋਈ ਜ਼ਿਕਰ ਤੱਕ ਨਹੀਂ ਹੈਗਾ। ਸਿਹਤ ਸਹੂਲਤਾਂ ਦਾ ਕੋਈ ਜ਼ਿਕਰ ਨਹੀਂ ਹੈਗਾ ਵੀ ਉਹ ਕਿੰਨਾ ਕੁ ਸੁਧਾਰ ਕਰ ਲਿਆ। ਜਿਹੜਾ ਸਿੱਖਿਆ ਦਾ ਖੇਤਰ ਆ, ਉਹ ਉਹਦਾ ਕੋਈ ਜ਼ਿਕਰ ਨਹੀਂ ਹੈਗਾ। ਔਰ ਸਗੋਂ ਪ੍ਰਾਈਵੇਟੇਸ਼ਨ ਦੇ ਏਜੰਡੇ ਨੂੰ ਜਿਹੜਾ ਯੂਰਪ ਨਾਲ ਸਮਝੌਤਾ ਹੋਇਆ, ਕਹਿਣ ਡਏ ਵੀ ਉਹਦੇ ਨਾਲ ਰੁਜ਼ਗਾਰ ਮਿਲੂਗਾ, ਉਹ ਹਾਲੇ ਕਹਿੰਦੇ ਕਦੋਂ ਲਾਗੂ ਹੋਣਾ, ਗਾਂਹ ਜੇ ਲਾਗੂ ਹੋਣਾ, ਕਦੋਂ ਉੱਤੋਂ ਰੁਜ਼ਗਾਰ ਬਣੂਗਾ, ਕਦੋਂ ਰੁਜ਼ਗਾਰ ਮਿਲੂਗਾ, ਉਦੋਂ ਤੱਕ ਉਨੱਤੀ ਦੀਆਂ ਇਲੈਕਸ਼ਨਾਂ ਆ ਜਾਣੀਆਂ। ਯਾਨੀ ਦੀ ਕੋਈ ਭਾਸ਼ਣ ਵਿੱਚ ਵੀ ਅੱਗੇ ਕੋਈ ਦਿਸ਼ਾ ਨਹੀਂ ਹੈਗੀ ਵੀ ਜਿੰਨਾ ਤੁਸੀਂ ਮੰਨ ਸਕੋ। ਹੁਣ ਥੋੜਾ ਜਿਹਾ ਇਹਤੇ ਗੱਲ ਕਰ ਲਈਏ। ਇਹ ਅਸੀਂ ਆਮ ਜਨਤਾ ਸਾਡੀ ਜਾਣਦੀ ਆ ਵੀ ਜਿਹੜੀ ਚੀਜ਼ ਜਿੱਦਣ ਮੋਦੀ ਸਰਕਾਰ ਆਈ ਸੀ ਦੋ ਹਜ਼ਾਰ ਚੌਦਾਂ 'ਚ, ਜੇ ਉਹ ਚੀਜ਼ ਦਸਾਂ ਦੀ ਮਿਲਦੀ ਸੀ ਤੇ ਉਹ ਵੀਹਾਂ ਦੀ ਹੋਈ ਆ, ਪੰਜੀਆਂ ਦੀ ਆ, ਤੀਹਾਂ ਦੀ ਆ, ਯਾਨੀ ਇੰਨਾ ਫਰਕ ਪੈ ਗਿਆ। ਔਰ ਫਿਰ ਮਹਿੰਗਾਈ ਘਟੀ ਆ, ਇਹ ਦਾਅਵਾ ਮੈਨੂੰ ਨਹੀਂ ਲੱਗਦਾ ਮੋਦੀ ਸਰਕਾਰ ਦਾ ਕਿੱਧਰੋਂ ਜਾ ਜਾ ਰਾਸ਼ਟਰਪਤੀ ਦੇ ਭਾਸ਼ਣ 'ਚ ਲਿਖ ਕੇ ਦੇਣਾ। ਕੋਈ ਵੀ ਸੂਬਾ, ਵੈਸੇ ਨਹੀਂ ਕਹਿੰਦੇ ਪੰਜਾਬ ਆ ਜਾਂ ਕੋਈ ਵੀ ਸੂਬਾ, ਕੋਈ ਵੀ ਸਰਕਾਰ ਹੋਵੇ, ਦੇਸ਼ ਵਿੱਚ ਮਹਿੰਗਾਈ ਤੇ ਕੋਈ ਰੋਕ ਟੋਕ ਹੈ ਹੀ ਨਹੀਂ ਹੈਗੀ, ਲਗਾਤਾਰ ਵੱਧ ਰਹੀ, ਹਰ ਖੇਤਰ ਵਿੱਚ ਵੱਧ ਰਹੀ ਹੈਗੀ ਆ। ਤਾਂ ਮਤਲਬ ਆ ਵੀ ਕਾਰਪੋਰੇਟ ਦੇ ਏਜੰਡੇ ਵਾਲਾ ਹੀ ਸਿਰਫ ਕੰਮ ਕਰਨਾ, ਬਾਕੀ ਲੋਕਾਂ ਨੂੰ ਉਹਨਾਂ ਨੂੰ ਲੱਗਦਾ ਵੀ ਸਾਡੇ ਕੋਲ ਮੇਨ ਸਟ੍ਰੀਮ ਮੀਡੀਆ ਵਾ, ਜੋ ਅਸੀਂ ਕਹਾਂਗੇ ਉਹ ਚਲਿਆ ਜਾਊਗਾ। ਹੁਣ ਖਰੀਦ ਸ਼ਕਤੀ ਵੱਧ ਕਿਵੇਂ ਗਈ ਆ, ਇਹਦਾ ਸਵਾਲ ਨਹੀਂ ਹੈਗਾ। ਇਹ ਇਹ ਕਿਵੇਂ ਵੱਧ ਗਈ, ਕੋਈ ਉਹਦੇ ਤੱਥ ਸਬੂਤ ਸਾਡੇ ਸਾਹਮਣੇ ਆਉਣੇ ਚਾਹੀਦੇ ਆ ਵੀ ਕਿੱਦਾਂ ਵੱਧ ਗਈ। ਹਾਂ, ਉਹ ਤਬਕਾ ਹੋ ਸਕਦਾ ਕਿ ਜਿਹੜਾ ਪ੍ਰਾਈਵੇਟ ਰੁਜ਼ਗਾਰ ਦੇ ਵਿੱਚ ਲੱਗਾ ਹੈਗਾ, ਉਹ ਛੋਟੇ ਤਬਕੇ ਨੂੰ ਰੁਜ਼ਗਾਰ ਉੱਥੋਂ ਮਿਲਦਾ ਹੈਗਾ, ਉਹ ਤਬਕਾ ਹੋ ਸਕਦਾ। ਬਾਕੀ ਇੱਕ ਪੇਂਡੂ ਭਾਰਤ ਔਰ ਜਿਹੜੀਆਂ ਵੱਡੇ ਸ਼ਹਿਰਾਂ ਦੀਆਂ ਜਿਹੜਾ ਸਲੱਮ ਬਸਤੀਆਂ ਨੇ, ਉਹਨਾਂ ਵਿੱਚ ਤਾਂ ਹਾਲਾਤ ਬੁਰੇ ਨੇ ਵੀ ਉਹ ਦੋ ਵਕਤ ਦੀ ਰੋਟੀ ਕਮਾ ਕੇ ਖਾ ਲੈਣ ਇੰਨਾ ਬੜਾ ਹੈਗਾ ਵਾ। ਇਸ ਕਰਕੇ ਇਹ ਵੀ ਦਾਅਵੇ ਕੋਈ ਚੰਗੇ ਨਹੀਂ ਹੈਗੇ। ਔਰ ਜਿੱਥੋਂ ਤੱਕ ਸਵਾਲ ਸੀਗਾ ਸਾਡੀ ਆਮਦਨ ਦੁੱਗਣੀ ਕਰਨ ਦਾ, ਉਹਦੇ ਤੇ ਜਿਹੜੇ ਬਜਟ ਦੇ ਵਿੱਚ ਰਾਸ਼ਟਰਪਤੀ ਦੇ ਭਾਸ਼ਣ ਵਿੱਚ ਕੁਝ ਨਹੀਂ ਹੋਗਾ ਵੀ ਸਾਡੀ ਆਮਦਨ ਕਹਿੰਦੇ ਸੀ ਦੁੱਗਣੀ ਕਰਨੀ ਹੈ, ਉਹਦਾ ਕੀ ਬਣਿਆ ਹੈਗਾ, ਉੱਤੇ ਕੁਝ ਨਹੀਂ ਬੋਲਿਆ ਗਿਆ। ਸਗੋਂ ਜਿਹੜੇ ਸਾਡੇ ਜਿਹੜੇ ਜਿਹੜੇ ਅਸੀਂ ਚੀਜ਼ਾਂ ਵਰਤ ਰਹੇ ਆ, ਚਾਹੇ ਉਹ ਖਾਦਾਂ ਆ, ਚਾਹੇ ਉਹ ਦਵਾਈਆਂ ਵਾ, ਚਾਹੇ ਉਹ ਡੀਜ਼ਲ ਆ, ਚਾਹੇ ਉਹ ਖੇਤੀ ਮਸ਼ੀਨਰੀ ਆ, ਜਿਹੜੇ ਕਹਿੰਦੇ ਮਹਿੰਗਾਈ ਘਟ ਗਈ, ਉਹਨਾਂ ਨੂੰ ਪਤਾ ਪੁੱਛ ਲਈਏ ਵੀ ਚੌਦਾਂ ਚ ਰੇਟ ਕੀ ਸੀ, ਅੱਜ ਕੀ ਬਣ ਗਏ ਹੈਗੇ। ਉਹਦੇ ਲਗਾਤਾਰ ਖਰਚੇ ਵੱਧ ਗਏ। ਚੌਦਾਂ ਤੋਂ ਬਾਅਦ ਸਾਡੇ ਲਾਗਤ ਖਰਚਿਆਂ ਵਿੱਚ ਐਮਐਸਪੀ ਚ ਕੀਤਾ ਵਾਧਾ ਵੀ ਵੇਖ ਲਈਏ ਹੈਗਾ ਵੀ ਦੋ ਹੀ ਫਸਲਾਂ, ਉਹਦੇ ਤੇ ਕਿੰਨਾ ਕੁ ਵਾਧਾ ਹੋਇਆ ਹੈਗਾ। ਤਾਂ ਉਹਦਾ ਆਪੋ ਚ ਉਹਦੀ ਵੀ ਕੋਈ ਤੁਲਨਾਤਮਕ ਜਿਹੜਾ ਵਾ ਬਰਾਬਰਤੀ ਨਹੀਂ ਹੈਗੀ, ਬਹੁਤ ਘੱਟ ਹੈਗੇ ਆ। ਇਸ ਕਰਕੇ ਜਿਹੜੇ ਦੇਖੋ ਜਿਹੜੀ ਸਰਕਾਰ ਕੋਲ ਕੋਈ ਵਿਜ਼ਨ ਹੀ ਨਹੀਂ ਹੈਗਾ ਅਗਲੇ ਬੰਨੇ, ਕੋਈ ਅਗਲੇ ਬੰਨੇ ਡਰਾਫਟਿੰਗ ਨਹੀਂ ਵਧੀਆ ਹੋ ਸਕਦੀ ਵੀ ਇਸ ਬਜਟ ਦੇ ਵਿੱਚ ਆਮ ਜਨਤਾ ਤੇ ਆਮ ਜਨਤਾ ਵਾਸਤੇ ਕੀ ਕੁਝ ਲੈ ਕੇ ਆਉਣਾ ਸਿਵਾਏ ਕਾਰਪੋਰੇਟ ਦੇ। ਔਰ ਜੀਐਸਟੀ ਦੇ ਵਿੱਚ ਉਹਦੇ ਵਿੱਚ ਵਾਹ ਵਾਹ ਖੱਟੀ ਜਾ ਰਹੀ ਹੈ ਵੀ ਜਿਹੜਾ ਅਸੀਂ ਹੁਣ ਸਲੈਪਾਂ ਦਿੱਤੀਆਂ ਨੇ ਉਹ ਲੋਕ ਬਹੁਤ ਖੁਸ਼ ਹੈਗੇ ਨੇ। ਠੀਕ ਆ ਵੀ ਜਦੋਂ ਤੁਸੀਂ ਇੰਨਾ ਥਾ ਪਹਿਲੋਂ ਵਾਧਾ ਕਰ ਦਿਓ, ਉਹ 'ਚ ਕੁਝ ਘਟਾ ਦਿਓ, ਫਿਰ ਵਾਹ ਵਾਹ ਖੱਟਣ ਵਾਸਤੇ ਤੇ ਗੱਲਾਂ ਜ਼ਰੂਰੀ ਹੁੰਦੀਆਂ ਨੇ। ਮੈਂ ਤਾਂ ਇੱਕ ਹੀ ਸਵਾਲ ਕਰਦਾ ਵੀ ਜਦੋਂ ਪ੍ਰਧਾਨ ਮੰਤਰੀ ਜੀ ਆਏ ਸੀ ਉਦਣ ਡਾਲਰ ਦੇ ਮੁਕਾਬਲੇ ਰੁਪਈਆ ਕਿੱਥੇ ਸੀਗਾ? ਜੇ ਉੱਥੇ ਸੱਠ ਦੇ ਲਾਗੇ ਸੀ ਰੁਪਈਆ, ਅੱਜ ਰੁਪਈਆ ਲਗਭਗ ਇਕਾਨਵੇਂ ਬਾਨਵੇਂ ਰੁਪਈਏ ਚਲਾ ਗਿਆ। ਤਾਂ ਤੀਹ ਰੁਪਈਏ ਦੇ ਤੁਹਾਡਾ ਰੁਪਈਆ ਹੀ ਖੂਹ 'ਚ ਡਿੱਗ ਪਿਆ ਹੈਗਾ, ਉਹਦੇ ਤੇ ਕੁਝ ਨਹੀਂ ਬੋਲੇ ਹੈਗੇ ਵੀ ਐਡਾ ਵੱਡਾ ਕਰੰਸੀ ਦੀ ਮਾਰ, ਜਿੰਨੇ ਵਿਦੇਸ਼ਾਂ ਵਿੱਚ ਮੁੰਡੇ ਪੜ੍ਹਨ ਜਾ ਰਹੇ ਹੈਗੇ ਆ ਉਹ ਕਿੰਨਾ ਅਰਬਾਂ ਰੁਪਈਏ ਇਸ ਮੁਲਕ ਦਾ ਜਾ ਰਿਹਾ, ਲਗਾਤਾਰ ਉਹ ਖਰਚ ਵੱਧਦੇ ਜਾਂਦੇ ਹੈਗੇ ਆ। ਔਰ ਇਸ ਕਰਕੇ ਜਿਹੜੀ ਕੋਈ ਚੀਜ਼ ਸਾਡੀ ਬਾਹਰ ਜਾ ਕੇ ਵਿਕਣੀ ਆ ਉਹ ਰੇਟ ਉਹਦਾ ਰੇਟ ਮਿਲਣ ਦਾ ਚੰਗਾ ਮਿਲਣ ਦਾ ਗੁੰਜਾਇਸ਼ ਹੀ ਕੋਈ ਨਹੀਂ ਹੈਗੀ। ਹਾਂ, ਉਧਰੋਂ ਜਿਹੜੀ ਕੋਈ ਕਰੰਸੀ ਆਊ ਇੱਧਰ ਚਾਰ ਪੈਸੇ ਬਣ ਜਾਂਦੇ ਹੈਗੇ। ਤਾਂ ਸਾਡਾ ਜਿਹੜਾ ਰੁਪਈਆ, ਔਰ ਪ੍ਰਧਾਨ ਮੰਤਰੀ ਕਹਿੰਦਾ ਹੁੰਦਾ ਸੀ ਵੀ ਜੇ ਰੁਪਈਆ ਗਿਰ ਰਹਾ ਹੈ ਤਾਂ ਦੇਸ਼ ਗਿਰ ਰਹਾ ਹੈ। ਹੁਣ ਰੁਪਈਆ ਤੇ ਡਿੱਗ ਪਿਆ, ਹੁਣ ਦੇਸ਼ ਨਹੀਂ ਡਿੱਗ ਰਿਹਾ ਹੈਗਾ। ਇਸ ਕਰਕੇ ਮਤਲਬ ਉਹਦੇ ਬਜਟ ਦੇ ਵਿੱਚ ਕੋਈ ਇਹਨਾਂ ਕੋਲੇ ਆਸਾਂ ਉਮੀਦਾਂ ਨਾ ਰੱਖੀਆਂ ਜਾ ਸਕਣ ਵੀ ਇਹ ਬਜਟ ਦੇ ਵਿੱਚ ਕੁਝ ਦੇ ਦੇਣਗੇ। ਜਿਹੜੀਆਂ ਗੱਲਾਂ ਅਸੀਂ ਚਾਹੁੰਦੇ ਸੀ ਇਸ ਬਜਟ ਦੇ ਵਿੱਚ ਵੀ ਇਸ ਬਜਟ ਦੇ ਵਿੱਚ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨਾ ਹੈਗਾ, ਇਸ ਬਜਟ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨ ਬਾਰੇ ਕੋਈ ਪਲਾਨ ਨਹੀਂ ਹੈਗਾ। ਇਸ ਬਜਟ ਦੇ ਵਿੱਚ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਜੇ ਕੋਈ ਬਜਟ ਦੇ ਵਿੱਚ ਪੈਸਾ ਨਾ ਹੋਊਗਾ ਵੀ ਉਹ ਖਰੀਦਦਾਰੀ ਕਿੱਥੋਂ ਕਰਨੀ, ਉਹਦਾ ਵੀ ਕੋਈ ਪਲੈਨਿੰਗ ਹੈ ਨਹੀਂ ਹੈਗੀ। ਅਸੀਂ ਚਾਹੁੰਦੇ ਖੇਤੀ ਵਾਸਤੇ ਵੱਖਰਾ ਬਜਟ ਪੇਸ਼ ਕੀਤਾ ਜਾਵੇ, ਡੀਜ਼ਲ ਤੇ ਸਬਸਿਡੀ ਹੋਣੀ ਚਾਹੀਦੀ ਆ, ਜਿਹੜੀਆਂ ਸਾਨੂੰ ਖਾਦਾਂ ਦਵਾਈਆਂ ਦਿੱਤੀਆਂ ਜਾ ਰਹੀਆਂ ਉੱਤੇ ਸਬਸਿਡੀ ਹੋਣੀ ਚਾਹੀਦੀ ਆ, ਜਿਹੜੇ ਖੇਤੀ ਦੇ ਸੰਦ ਆ ਉਹ ਸਬਸਿਡਾਈਜ਼ ਕੀਤੇ ਜਾਣੇ ਚਾਹੀਦੇ ਆ, ਤਾਂ ਉਹਦੇ ਤੇ ਵੀ ਕੋਈ, ਔਰ ਜਿਵੇਂ ਕਿਸਾਨਾਂ ਦੀ ਖੇਤੀ ਸੈਕਟਰ ਉਪਜਾਊ ਸ਼ਕਤੀ ਘਟ ਰਹੀ ਜ਼ਮੀਨਾਂ ਦੀ, ਉਹਦੇ ਤੇ ਵੀ ਕੋਈ ਪ੍ਰਬੰਧਨ ਨਹੀਂ ਹੈਗਾ। ਜਿਹੜੇ ਦੇਸ਼ ਦੇ ਅੰਦਰ ਜਿਹੜੇ ਸਾਡੇ ਵਾਤਾਵਰਣ ਦੇ ਅਨੁਸਾਰ ਸੂਟੇਬਲ ਬੀਜ ਆ, ਉਹਦੇ ਬੀਜਾਂ ਦੀ ਖੋਜ ਤੇ ਕੋਈ ਪੈਸਾ ਨਹੀਂ ਹੈਗਾ। ਯੂਨੀਵਰਸਿਟੀਆਂ ਜਿਹੜੀਆਂ ਐਗਰੀਕਲਚਰ ਯੂਨੀਵਰਸਿਟੀਆਂ, ਉਹਨਾਂ ਨੂੰ ਫੰਡਿੰਗ ਵਾਸਤੇ ਕੋਈ ਪੈਸਾ ਰਾਖਵਾਂ ਸਾਨੂੰ ਨਜ਼ਰ ਤਾਂ ਇਧਰੋਂ ਆਉਂਦਾ ਨਹੀਂ ਹੈਗਾ। ਜੋ ਕੁਝ ਅਜੇ ਬੋਲਿਆ ਬਾਲਿਆ, ਅਜੇ ਆਰਥਿਕ ਸਰਵੇ ਆਉਣਾ ਹੈਗਾ ਵੀ ਉਹ ਚੋਂ ਕੀ ਨਿਕਲ ਕੇ, ਪਰ ਉਮੀਦ ਕੋਈ ਨਹੀਂ ਹੈਗੀ। ਤਾਂ ਇਸ ਕਰਕੇ ਇਹ ਬਜਟ ਫਿਰ ਕਾਰਪੋਰੇਟ ਦੇ ਭਲੇ ਲਈ ਹੋਊਗਾ, ਅੰਕੜਿਆਂ ਦਾ ਖੇਟ ਹੋਊਗਾ, ਜਨਤਾ ਗਰੀਬ ਦੀ ਗਰੀਬ ਹੋਊ, ਅਮੀਰ ਦੀ ਅਮੀਰ ਹੋਊ। ਦੂਸਰੇ ਪਾਸੇ ਭਾਜਪਾ ਪੂਰੇ ਦੇਸ਼ ਦੇ ਅੰਦਰ ਔਰ ਭਾਜਪਾ ਪੰਜਾਬ ਦੇ ਅੰਦਰ ਜਿਹੜੀ ਦਲਿਤ ਵੋਟ ਆ ਜਾਂ ਗਰੀਬਾਂ ਦੀ ਵੋਟ ਆ, ਉਹਨੂੰ ਕਿਵੇਂ ਇਕੱਠਾ ਕੀਤਾ ਜਾ ਸਕੇ, ਇਹਦੇ ਤੇ ਜ਼ੋਰ ਲੱਗ ਰਿਹਾ। ਸੋ ਭਰਾਓ, ਜਿੱਥੇ ਜਿੱਥੇ ਕਿਸਾਨ ਸਟਰਗਲ ਕਰ ਰਹੇ ਆ ਜਾਂ ਹਰਿਆਣਾ ਵਾ, ਉੱਥੇ ਕਿਸਾਨਾਂ ਦੀ ਵੋਟ ਨੂੰ ਉਹ ਵੋਟ ਨਹੀਂ ਅੱਜ ਕੱਲ੍ਹ ਮੰਨਦੇ, ਉਹਨੂੰ ਲੱਗਦਾ ਵੀ ਜਾਟ ਸਟਰਗਲ ਦੇ ਵਿੱਚ ਨੇ, ਵੀ ਇਹ ਸੰਘਰਸ਼ੀਲ ਨੇ। ਕਿਸਾਨੀ ਦੀ ਵੋਟ ਉਹਨਾਂ ਵਾਸਤੇ ਵੋਟ ਰਹੀ ਨਹੀਂ, ਉਹਨੂੰ ਲੱਗਦਾ ਵੀ ਇਹ ਸੰਘਰਸ਼ੀਲ ਨੇ। ਖੇਤੀ ਸੰਕਟ ਕਰਕੇ ਕਿਸਾਨ ਲਗਾਤਾਰ ਜੂਝ ਰਿਹਾ ਹੈਗਾ ਔਰ ਉਹ ਉਹ ਆਪਣੇ ਹੱਲ ਚਾਹੁੰਦਾ ਹੈਗਾ ਮਸਲਿਆਂ ਦਾ। ਇਸ ਕਰਕੇ ਉਹ ਸੌਖਾ ਵੋਟ ਦੇ ਵਿੱਚ ਕਨਵਰਟ ਹੋ ਜਾਵੇ ਇੰਨਾ ਸੌਖਾ ਨਹੀਂ। ਉਹਨਾਂ ਨੂੰ ਲੱਗਦਾ ਵੀ ਗਰੀਬਾਂ ਨੂੰ ਕਰ ਲਿਆ। ਅਸੀਂ ਕਹਿਣਾ ਚਾਹਾਂਗੇ ਵੀ ਤੁਸੀਂ ਕਿੰਨੇ ਕਿੰਨੂੰ ਵੋਟ ਪਾਉਣੀ ਹੈ ਉਹਦੀ ਮਰਜ਼ੀ ਦਾ ਸਵਾਲ ਹੈਗਾ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਨਰੇਗਾ ਮੁਕਾ ਦਿੱਤੀ, ਜਿਨ੍ਹਾਂ ਨੇ ਨਰੇਗਾ ਦਾ ਚਾਲੀ ਪਰਸੈਂਟ ਬਜਟ ਘਟਾਤਾ, ਉਹ ਹੱਕਦਾਰ ਨੇ ਤੁਹਾਡੀ ਵੋਟ ਮੰਗਣ ਦੇ? ਉਹ ਕਿਹੜੇ ਮੂੰਹ ਨਾਲ ਦਲਿਤਾਂ ਕੋਲ ਵੋਟ ਮੰਗਣ ਆ ਰਹੇ ਨੇ? ਉਹ ਗੱਲ ਦਾ ਪਹਿਲਾਂ ਜਵਾਬ ਦੇ ਦੇਣ। ਜਿਹੜੀ ਮੋਦੀ ਸਰਕਾਰ ਨੇ ਜਿਹੜੇ ਉਨੱਤੀ ਕਿਰਤ ਕਾਨੂੰਨ ਸੀਗੇ ਮਜ਼ਦੂਰਾਂ ਦੇ, ਉਹ ਖਤਮ ਕਰਤੇ। ਚਾਰ ਲੇਬਰ ਕੋਡ ਦੇਸ਼ ਦੇ ਸਰਮਾਏਦਾਰਾਂ ਦੇ ਹੱਕ 'ਚ ਭੁਗਤਾਤੇ। ਪਹਿਲੋਂ ਅੱਠ ਘੰਟੇ ਕੰਮ ਮਿਲਦਾ ਸੀ, ਹੁਣ ਕੰਮ ਬਾਰਾਂ ਘੰਟੇ ਕਰ ਦਿੱਤਾ ਗਿਆ। ਉਹ ਦੱਸਣਗੇ ਵੀ ਉਹ ਦਲਿਤਾਂ ਦੇ ਵੋਟ ਲੈਣ ਦੇ ਹੱਕਦਾਰ ਹੈ ਵੀ ਆ ਕਿ ਨਹੀਂ ਹੈਗੇ ਆ। ਪਾਉਣਾ ਨਾ ਪਾਉਣਾ ਤੁਹਾਡੀ ਮਰਜ਼ੀ, ਇੱਥੇ ਵੀ ਕਮੈਂਟ ਕਰਕੇ ਦੱਸੋ। ਸੋ ਇਸ ਕਰਕੇ ਕਿਹੜੇ ਮੂੰਹ ਨਾਲ ਉਹ ਦਲਿਤਾਂ ਦੇ ਵੋਟ ਨੂੰ ਕੈਸ਼ ਕਰਨਾ ਚਾਹੁੰਦੇ ਨੇ? ਉਹ ਭਾਜਪਾ, ਉਹ ਭਾਜਪਾ, ਉਹ ਆਰਐਸਐਸ ਜਿਹਦੇ ਸਿਧਾਂਤ ਦੇ ਵਿੱਚ, ਜਿਹਦੀ ਮਨੂ ਸਮ੍ਰਿਤੀ ਜਿਹੜੀ ਦਲਿਤਾਂ ਨੂੰ ਮਨੁੱਖ ਮਨੁੱਖ ਨਹੀਂ ਮੰਨਦੀ। ਬਾਬਾ ਭੀਮ ਰਾਓ ਅੰਬੇਦਕਰ ਜੀ ਕੀ ਕਹਿੰਦੇ ਸੀ ਜਦੋਂ ਗਾਂਧੀ ਤੇ ਉਹਨਾਂ ਦੀ ਡਿਬੇਟ ਚੱਲੀ? ਉਹ ਕਹਿੰਦਾ ਸੀ ਅਸੀਂ ਹਰੀਜਨ ਕਹਿੰਦੇ ਆ। ਉਹਦਾ ਕਹੀ ਜੋ ਮਰਜ਼ੀ ਜਾਓ, ਤੁਹਾਡੇ ਜਿਹੜੇ ਗ੍ਰੰਥ ਆ ਉਹਨਾਂ ਗ੍ਰੰਥਾਂ ਵਿੱਚ ਵੀ ਸਾਨੂੰ ਕੋਈ ਚੰਗਾ ਸਥਾਨ ਮਿਲੂਗਾ? ਜਿਹੜੇ ਅੱਜ ਵੀ ਯੂਪੀ ਹੋਵੇ, ਬਿਹਾਰ ਹੋਵੇ, ਮੱਧ ਪ੍ਰਦੇਸ਼ ਹੋਵੇ, ਘੋੜੀ ਚੜਨ ਤੇ ਹੀ ਤੁਹਾਨੂੰ ਡਾਂਗ ਫੇਰਦੇ ਹੈਗੇ ਆ, ਠੀਕ ਆ। ਅੱਜ ਵੀ ਰਾਜਪੂਤਾਂ ਦੇ ਪਿੰਡ ਵਿੱਚ ਦਲਿਤ ਜਾ ਨਹੀਂ ਸਕਦਾ ਹੈਗਾ। ਅੱਜ ਵੀ ਇੱਕ ਖੂਹ ਤੇ ਪਾਣੀ ਨਹੀਂ ਪੀ ਸਕਦੇ। ਅੱਜ ਵੀ ਇੱਕ ਨਦੀ ਦੇ ਘਾਟ ਤੇ ਨਹਾ ਨਹੀਂ ਸਕਦੇ। ਉਹ ਭਾਜਪਾ ਤੁਹਾਡੇ ਕੋਲ ਵੋਟ ਕਿਹੜੇ ਮੂੰਹ ਨਾਲ ਮੰਗਣ ਆਊਗੀ? ਠੀਕ ਹੈ ਨਾ? ਇਸ ਕਰਕੇ ਉਹ ਭਾਜਪਾ, ਔਰ ਭਾਜਪਾ ਦਾ ਤੁਸੀਂ ਦੇਖੋ ਇਹ ਆਪਦਿਆਂ ਨੂੰ ਛੱਡਦੇ ਹੁੰਦੇ। ਤੁਸੀਂ ਇਹ ਗੱਲ ਦਾ ਖਿਆਲ ਰੱਖ ਲਿਓ, ਜਿਹੜੇ ਬੰਦੇ ਅਵੀ ਮੁਕਤੇਸ਼ਵਰਾਨੰਦ ਸਵਾਮੀ ਜਿਹੜਾ ਸ਼ੰਕਰਾਚਾਰਿਆ ਜੀ ਰਿਹਾ ਭਾਈ, ਉਹਨੂੰ ਇੰਨਾ ਪ੍ਰਤਾੜਿਤ ਕਰ ਸਕਦੇ ਆ ਕਿਉਂਕਿ ਉਹ ਲਗਾਤਾਰ ਭਾਜਪਾ ਦੇ ਅਗੇਂਸਟ ਬੋਲ ਰਿਹਾ ਵੀ ਤੁਸੀਂ ਗਊਆਂ ਦੇ ਨਾਂ ਤੇ ਵੋਟਾਂ ਲੈਂਦੇ ਹੋ, ਔਰ ਜਿੰਨਾ ਗਊ ਮਾਸ ਦੇ ਕਾਰਖਾਨੇ ਉਹ ਸਭ ਤੋਂ ਵੱਧ ਇਹਨਾਂ ਦੇ ਆ ਭਾਜਪਾ ਦੇ ਹੈਗੇ ਨੇ। ਔਰ ਬਹੁਤ ਸਾਰੇ ਸਵਾਲ, ਜਦੋਂ ਕੁੰਭ ਦਾ ਮੇਲਾ ਹੋਇਆ ਸੀਗਾ, ਇਹੀ ਸੀਗਾ ਸ਼ੰਕਰਾਚਾਰਿਆ ਅਵੀ ਗੁਰੂ ਸਵੇਕਰਾਨੰਦ ਜੀ ਜਿਨੇ ਇਹ ਕਿਹਾ ਸੀਗਾ ਵੀ ਇਹ ਸਰਕਾਰ ਦਾ ਫੇਲੀਅਰ ਆ, ਸਰਕਾਰ ਦੇ ਫੇਲੀਅਰ ਕਰਕੇ ਸਾਨੂੰ ਗੰਦੇ ਪਾਣੀ 'ਚ ਨਹਾਉਣਾ ਪੈ ਰਿਹਾ ਵਾ, ਉਹ ਸਾਰਾ ਕੁਝ ਸੱਚ ਦੱਸਿਆ ਸੀ। ਉਹ ਜਿਹੜੇ ਉਹਨੂੰ ਵੀ ਮਾਘ ਦਾ ਨਿਸ਼ਾਨ ਇਸ਼ਨਾਨ ਕਰਨ ਗੰਗਾ ਨਦੀ 'ਚ ਨਹੀਂ ਜਾਣ ਦਿੰਦੇ, ਉਹ ਤੁਹਾਡੇ ਕੀ ਲੱਗਦੇ ਆ? ਜਾਣੀ ਮੋਦੀ ਜੀ ਦੀ ਵੀਡੀਓ ਵੀ ਵਾਇਰਲ ਹੋ ਗਈ ਜਿਹੜੇ ਕਦੀ ਉਹਨੂੰ ਮੱਥਾ ਟੇਕਣ ਗਏ ਸੀਗੇ। ਜਦੋਂ ਤੱਕ ਉਹ ਬੰਦਾ ਇਹਨਾਂ ਦੇ ਕੰਮ ਦਾ ਸੀਗਾ, ਜਿਹਨਾਂ ਇਹਨਾਂ ਦੇ ਖਿਲਾਫ ਨਹੀਂ ਸੀ ਬੋਲਦਾ ਉਦੋਂ ਤੱਕ। ਹੁਣ ਭਾਈ ਉਹ ਵਾਪਸ ਆ ਗਿਆ ਬਗੈਰ ਇਸ਼ਨਾਨ ਕੀਤਿਆਂ ਹੀ ਗੰਗਾ ਦਾ, ਤਾਂ ਫਿਰ ਇਹਨਾਂ ਕੋ ਆਸ ਕੀ ਰੱਖਦੇ? ਜਿਵੇਂ ਪੰਜਾਬ ਦੇ ਸਾਰੇ ਮਜ਼ਦੂਰ ਵਰਗ ਨੂੰ ਕਹਿਣਾ ਚਾਹੁੰਦਾ, ਵੋਟ ਕਿੱਥੇ ਪਾਉਣੀ ਆ, ਨਹੀਂ ਪਾਉਣੀ ਆ, ਦੂਜਿਆਂ ਨੇ ਆ ਕੇ ਵੀ ਕੁਝ ਨਹੀਂ ਕਰ ਦੇਣਾ, ਇਹ ਤੁਹਾਡੀ ਮਰਜ਼ੀ ਦਾ ਸਵਾਲ ਆ। ਔਰ ਹਮੇਸ਼ਾ ਹੀ ਐ ਹੁੰਦਾ ਹੋਇਆ। ਇਸ ਕਰਕੇ ਜਦੋਂ ਵੀ ਕੁਝ ਕਰੋ, ਇਹਨਾਂ ਦੇ ਮਗਰ ਲੱਗੋ, ਇਹਨਾਂ ਦੀਆਂ ਬੱਸਾਂ ਚੜੋ, ਉਦੋਂ ਸੋਚ ਲਿਓ ਵੀ ਤੁਹਾਡਾ ਬਣਨਾ ਕੀ ਹੈਗਾ। ਔਰ ਇਹ ਵੀ ਪੰਜਾਬ ਦੇ ਅੰਦਰ ਲਗਾਤਾਰ ਚਰਚਾ ਵਾ, ਅਕਾਲੀ ਦਲ ਤੇ ਕਹਿੰਦੇ ਭਾਜਪਾ ਦਾ ਏਕਤਾ ਹੋਣਾ। ਸਾਨੂੰ ਪਤਾ ਸਿਆਸੀ ਪਾਰਟੀਆਂ ਆਪਦੇ ਮੁਨਾਫੇ ਲਈ ਏਕਤਾ ਕਰਦੀਆਂ ਹੁੰਦੀਆਂ, ਹੱਕ ਹੈ ਹਰੇਕ ਪਾਰਟੀ ਨੂੰ, ਅਕਾਲੀ ਦਲ ਕਿਹਦੇ ਨਾਲ ਏਕਤਾ ਕਰੇ ਸਾਨੂੰ ਉੱਤੇ ਕੋਈ ਇਤਰਾਜ਼ ਨਹੀਂ, ਜਿਹਦੇ ਨਾਲ ਮਰਜ਼ੀ ਕਰ ਲਵੇ। ਪਰ ਜਿੱਥੋਂ ਤੱਕ ਅਕਾਲੀ ਦਲ ਇਹ ਗੱਲ ਕਹੂਗਾ ਵੀ ਸਾਡੇ ਕੋਲ ਗੁਰੂ ਸਾਹਿਬ ਦਾ ਸਿਧਾਂਤ ਆ, ਸਾਡੇ ਕੋਲ ਅਕਾਲ ਤਖਤ ਸਾਹਿਬ ਆ, ਫਿਰ ਫਿਰ ਉਹਨਾਂ ਨੂੰ ਇਹ ਸਵਾਲ ਹੋਣਾ ਚਾਹੀਦਾ ਵੀ ਤੁਹਾਡੀ ਏਕਤਾ ਭਾਜਪਾ ਨਾਲ ਬਣਦੀ ਹੈਗੀ ਆ।
ਆਪੇ ਕਹਿੰਦੇ ਹੋ ਵੀ ਸਾਡੇ ਕੋਲ ਹਰਿਆਣਿਆਂ ਦੀ ਕਮੇਟੀ ਖੋਹ ਲਈ ਭਾਜਪਾ ਨੇ, ਆਪੇ ਕਹਿੰਦੇ ਹੋ ਵੀ ਪਟਨਾ ਸਾਹਿਬ ਵਾਲੀ ਕਮੇਟੀ ਸਾਡੀ ਤੋੜਤੀ ਇਹਨਾਂ ਨੇ, ਆਪੇ ਕਹਿੰਦੇ ਹੋ ਵੀ ਹਜੂਰ ਸਾਹਿਬ ਵਾਲੀ ਕਮੇਟੀ ਤੋੜਤੀ, ਆਪੇ ਕਹਿੰਦੇ ਹੋ ਵੀ ਵੱਡੇ ਪੱਧਰ ਤੇ ਸਾਡੇ ਇਤਿਹਾਸ ਵਿੱਚ ਰਲਗੱਡ ਕੀਤੀ। ਸ਼੍ਰੋਮਣੀ ਕਮੇਟੀ ਦੀਆਂ ਕਿਤਾਬਾਂ ਵਿੱਚ ਗੁਰੂ ਸਾਹਿਬ ਵਾਸਤੇ ਮੰਦਾ ਲਿਖਿਆ ਕਿ ਲਿਖਵਾਇਆ ਕਿਹਨਾਂ ਨੇ ਸੀ? ਇਹਨਾਂ ਨੇ। ਬਾਅਦ ਚ ਕਾਰਵਾਈ ਹੋਈ। ਤਾਂ ਤੁਸੀਂ ਸੋਚ ਲਓ ਵੀ ਗੁਰੂ ਸਾਹਿਬ ਦੇ ਸਿਧਾਂਤ ਦੇ ਅਨੁਸਾਰ ਜਿਹੜੀ ਭਾਜਪਾ ਘੱਟ ਗਿਣਤੀਆਂ ਨੂੰ ਘੱਟ ਗਿਣਤੀ ਨਹੀਂ ਮੰਨਦੀ, ਜਿਹੜੀ ਅੱਜ ਮੁਸਲਮਾਨਾਂ ਨੂੰ ਮਾਰਨ ਤੇ ਤੁਰੀ ਹੋਈ ਆ ਔਰ ਜਿਹੜੀ ਦਲਿਤਾਂ ਨੂੰ ਮਾਰਨ ਤੇ ਤੁਰੀ ਹੋਈ ਆ, ਕੱਲ ਨੂੰ ਉਹ ਸਿੱਖਾਂ ਦੀ ਕੀ ਲੱਗੂਗੀ? ਸਮਝੌਤਾ ਜਿਹਦੇ ਨਾਲ ਮਰਜ਼ੀ ਕਰਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਇਸ ਕਰਕੇ ਇਹਦੇ ਬਾਰੇ ਵੀ ਚਰਚਾ ਹੋਣੀ ਚਾਹੀਦੀ ਆ। ਜਿੱਥੋਂ ਤੱਕ ਹੁਣ ਪੰਜਾਬ ਦੇ ਅੰਦਰ ਭਗਵੰਤ ਮਾਨ ਸਰਕਾਰ ਦਾ ਸਵਾਲ ਆ, ਉਹ ਕਹਿੰਦੇ ਸੀ ਨਸ਼ਾ ਬੰਦ ਕਰਾਉਣਾ। ਮੇਰੇ ਪਿੰਡ ਵਿੱਚ ਕੱਲ ਮੌਤ ਹੋਈ ਆ ਨੌਜਵਾਨ ਦੀ, ਓਵਰਡੋਜ਼ ਨਸ਼ੇ ਨਾਲ, ਪਿੰਡ ਪੰਧੇਰ ਕਲਾਂ ਦੇ ਵਿੱਚ। ਉਹ ਕਿਹੜਾ ਨਸ਼ਾ ਬੰਦ ਹੋਇਆ, ਸਾਨੂੰ ਵੀ ਦੱਸ ਦਿਓ। ਗ੍ਰਾਮਾਂ ਵਾਲੇ ਫੜੀ ਜਾਓ, ਅੱਠ ਗ੍ਰਾਮ, ਪੰਜ ਗ੍ਰਾਮ, ਤਿੰਨ ਗ੍ਰਾਮ, ਦੋ ਗ੍ਰਾਮ, ਔਰ ਜੇਲ੍ਹਾਂ ਤੁੰਨੀ ਜਾਓ। ਅੰਮ੍ਰਿਤਸਰ ਦੀ ਪੱਚੀ ਸੌ ਜੇਲ੍ਹ ਦੇ ਵਿੱਚ ਬੰਦਾ ਸਤਵੰਜਾ ਸੌ ਵਾੜ ਦਿਓ, ਉੱਥੇ ਸਾਹ ਨਿਕਲ ਜਾਊਗਾ ਥਾਂ ਨਹੀਂ, ਉਦਾਂ ਲੋਕ ਮਰੀ ਜਾਣ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਕੈਪਟਨ ਅਮਰਿੰਦਰ ਵੀ ਐਂ ਕਰਦਾ ਸੀਗਾ। ਨਸ਼ੇ ਤਾਂ ਬੰਦ ਹੋਣੇ ਆ ਵੀ ਤੁਸੀਂ ਸਪਲਾਈ ਲਾਈਨ ਤੋੜੋ। ਔਰ ਜਿਹੜੀ ਭਾਜਪਾ ਪੰਜਾਬ ਦੇ ਵਿੱਚ ਡੋਰੇ ਡਾਲ ਰਹੀ ਆ, ਜਿਹੜੇ ਕਹਿੰਦੇ ਆਉਣਾ ਪੰਜਾਬ ਦੇ ਪੰਜਾਬੀਓ, ਟੰਨਾਂ ਨਾਲ ਜਿਹੜੇ ਡਰੋਨ ਚੱਲ ਰਹੇ ਨੇ, ਡਰੋਨ ਟੰਨਾਂ ਨਾਲ ਨਸ਼ਾ ਆ ਰਿਹਾ, ਬੀਐਸਐਫ ਇਹਨਾਂ ਦੀ ਆ। ਪੁੱਛੋ ਇਹਨਾਂ ਨੂੰ ਵੀ ਉਹ ਨਸ਼ਾ ਕਿੱਥੋਂ ਆ ਰਿਹਾ। ਪੰਜਾਬ ਨੂੰ ਮਾਰਨ ਵਾਲੇ ਬੰਦੇ ਪੰਜਾਬ ਦੇ ਵਿੱਚ ਅੰਦਰ ਆ ਕੇ ਪੰਜਾਬ ਤੋਂ ਵੋਟਾਂ ਮੰਗਣਗੇ, ਜੋ ਮਰਜ਼ੀ ਬੋਲੀ ਜਾਣ। ਵੋਟਾਂ ਚਲੋ ਸਾਰਿਆਂ ਨੂੰ ਮੰਗਣ ਦਾ ਹੱਕ ਆ, ਪਰ ਉਹਨਾਂ ਦੇ ਕਿਰਦਾਰ ਬਾਰੇ ਤੁਹਾਨੂੰ ਜਾਣ ਲੈਣਾ ਚਾਹੀਦਾ। ਔਰ ਜਿਹੜੇ ਇਹ ਨਸ਼ਾ ਬੰਦੀ ਦੇ ਨਾਂ ਤੇ ਜਿਵੇਂ ਗੈਂਗਸਟਰ ਕਲਚਰ ਦੇ ਖਿਲਾਫ ਕਹਿੰਦੇ ਵਾਰ ਸ਼ੁਰੂ ਕਰ ਦਿੱਤੀ ਹੈਗੀ ਆ, ਪਹਿਲੋਂ ਨਸ਼ਿਆਂ ਦੇ ਖਿਲਾਫ ਵਾਰ ਸ਼ੁਰੂ ਹੋਈ, ਨਸ਼ਿਆਂ ਵਾਲੇ ਖਿਲਾਫ ਵਾਰ ਦਾ ਰਿਜ਼ਲਟ ਤੇ ਆ ਗਿਆ, ਉਹ ਬੰਦ ਬੁੰਦ ਨਹੀਂ ਹੋਏ। ਜਿਨ੍ਹਾਂ ਦੇ ਘਰ ਘੁਰ ਢਾਉਣੇ ਹੀ ਢਾਹ ਲਏ ਮਰਜ਼ੀ ਨਾਲ। ਦੇਖੋ, ਇਸ ਮੁਲਕ ਵਿੱਚ ਸੰਵਿਧਾਨ ਆ, ਕੋਈ ਕਾਇਦਾ ਕਾਨੂੰਨ ਆ, ਪੁਲਿਸ ਇੱਕ ਸੰਵਿਧਾਨਕ ਅਦਾਰਾ ਹੈਗਾ। ਜਿਵੇਂ ਕੱਲ ਮੁਹਾਲੀ ਵਿੱਚ ਜੋ ਕੁਝ ਹੋਇਆ, ਇਹ ਤੋਂ ਪਹਿਲੋਂ ਵੀ ਹੋਇਆ। ਇਹ ਕਾਰਪੋਰੇਟ ਦਾ ਏਜੰਡਾ, ਇਹ ਪੰਜਾਬ ਦਾ ਏਜੰਡਾ ਨਹੀਂ, ਨਾ ਕੇਂਦਰ ਦਾ। ਇਹ ਕਾਰਪੋਰੇਟ ਮਾਡਲ ਆ। ਜਿਹੜੇ ਕਾਰਪੋਰੇਟ ਘਰਾਣੇ ਆ, ਉਹ ਇਸ ਤਰੀਕੇ ਨਾਲ ਕੰਮ ਕਰਦੇ ਆ। ਇਹ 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 ਗਲੋਬਲਾਈਜੇਸ਼ਨ ਦੀ ਨੀਤੀ ਆ, ਵਰਲਡ ਆਰਡਰ ਹੀ ਸਮਝੋ ਪੰਜਾਬ 'ਚ ਲਾਗੂ ਹੁੰਦੇ ਆ। ਇੱਥੇ ਟ੍ਰਿਪਲ ਇੰਜਨ ਵਾਲੀ ਸਰਕਾਰ ਸਮਝਿਆ ਕਰੋ। ਤੁਸੀਂ ਕਹੋਗੇ ਡਬਲ ਇੰਜਨ ਵਾਲੀ ਸੁਣੀ, ਟ੍ਰਿਪਲ ਵਾਲੀ ਕਿੱਥੋਂ ਆ ਗਈ? ਜਿਹੜਾ ਅਮਿਤ ਸ਼ਾਹ ਉਹੀ ਪੰਜਾਬ ਦੀ ਪੁਲਿਸ ਨੂੰ ਚਲਾ ਰਿਹਾ ਹੈ। ਡਬਲ ਇੰਜਨ ਐ ਮੰਨ ਲਓ, ਠੀਕ ਆ, ਪੰਜਾਬ ਦਾ ਮੁੱਖ ਮੰਤਰੀ, ਉਧਰ ਕੇਂਦਰ ਸਰਕਾਰ ਆ। ਟ੍ਰਿਪਲ ਇੰਜਨ ਵਿੱਚ ਆਮ ਆਦਮੀ ਪਾਰਟੀ ਦੇ ਦਿੱਲੀ ਵਾਲੇ ਆ, ਉਹ ਟ੍ਰਿਪਲ ਇੰਜਨ ਦੇ ਵਿੱਚ, ਠੀਕ ਆ, ਉਹਨਾਂ ਦੇ ਹਿਸਾਬ ਚੱਲਦਾ। ਇਹ ਇੱਥੇ ਡਬਲ ਇੰਜਨ ਨਹੀਂ, ਟ੍ਰਿਪਲ ਇੰਜਨ ਚੱਲਦਾ ਹੈਗਾ ਤੇ ਆਪਣਿਆਂ ਨੂੰ ਕੁਝ ਪਤਾ ਹੀ ਨਹੀਂ ਹੈਗਾ ਵੀ ਬਣ ਕੀ ਰਿਹਾ। ਤੋ ਉਹ ਪਹਿਲੋਂ ਨਸ਼ਿਆਂ ਦਾ ਇੰਨਾ ਜ਼ਿਆਦਾ ਕਹਿਰ ਵਰਤਾਇਆ ਵੀ ਲੋਕ ਨਸ਼ਿਆਂ ਤੋਂ ਅੱਕ ਜਾਣ ਔਰ ਪੰਜਾਬ ਅੰਦਰ ਮਾਵਾਂ ਹੀ ਪੰਜਾਬ ਦੇ ਪੁੱਤਾਂ ਦੀ ਮੌਤ ਮੰਗਣ ਵੀ ਇਹਦੇ ਨੂੰ ਮਰ ਜਾਵੇ ਤੇ ਚੰਗਾ, ਨਸ਼ਾ ਹੀ ਇੰਨਾ ਹੋ ਜਾਣਾ, ਤੰਗੀ ਇੰਨੀ ਪਰਿਵਾਰ ਨੂੰ ਦੇਣੀ ਹੈਗੀ ਆ, ਉਹ ਮਾਨਸਿਕਤਾ। ਔਰ ਫਿਰ ਨਸ਼ੇ ਵਾਲਿਆਂ ਨਾਲ ਜੋ ਮਰਜ਼ੀ ਸਰਕਾਰ ਸਲੂਕ ਕਰੇ, ਅਸੀਂ ਉਹਨਾਂ ਦੇ ਹੱਕ 'ਚ ਨਹੀਂ ਆਉਣ ਨੂੰ ਤਿਆਰ। ਨਸ਼ੇ ਵਾਲਿਆਂ ਦੇ ਨਾਂ ਤੇ ਫਿਰ ਜਿਹਦਾ ਮਰਜ਼ੀ ਘਰ ਢਾਹ ਦਿੱਤਾ ਜਾਵੇ, ਕੋਈ ਬੋਲਣ ਨੂੰ ਤਿਆਰ ਨਹੀਂ ਹੁੰਦਾ, ਕਿਉਂਕਿ ਇਹਨਾਂ ਨੂੰ ਘਰ ਢਾਉਣ ਦਾ ਕੋਈ ਦੇਸ਼ ਦਾ ਸੰਵਿਧਾਨ ਨਹੀਂ ਕਹਿੰਦਾ ਹੱਕ ਹੈਗਾ। ਕਾਨੂੰਨ ਦੇ ਅਨੁਸਾਰ ਚੱਲੋ ਨਾ। ਫਿਰ ਇਹਦੇ ਵਿੱਚ ਨਸ਼ਿਆਂ ਦੇ ਨਾਂ ਤੇ ਬਦਲਾਖੋਰੀ ਦੇ ਨਾਲ ਸਿਆਸੀ ਵੰਡੇਟਾ ਦੇ ਨਾਲ ਔਰ ਲੋਕਾਂ ਵਿੱਚ ਪੰਜਾਬ ਦੇ ਅੰਦਰ ਦਹਿਸ਼ਤ ਪਾਉਣ ਲਈ ਇਹ ਕਾਰਵਾਈ ਹੋਈ। ਇਹੀ ਹੁਣ ਗੈਂਗਸਟਰ ਵੀ ਆਪੇ ਹੀ ਇਹ ਸਟੇਟ ਸਪਾਂਸਰ, ਮੈਂ ਕਹਿੰਦਾ ਹੁੰਦਾ ਸਟੇਟ ਸਪਾਂਸਰ ਨੇ, ਐ ਨਹੀਂ ਗੱਲਾਂ ਕਹਿੰਦੇ ਹੁੰਦੇ। ਤੋ ਇਹ ਜਦੋਂ ਸਟੇਟ ਦਾ ਵਰਤਾਰਾ ਵਰਤ ਰਿਹਾ ਵੀ ਜਿੰਨੂੰ ਮਰਜ਼ੀ ਕੋਈ ਗੋਲੀ ਮਾਰ ਦੇ, ਸਭ ਪਤਾ ਇਹਨਾਂ ਨੂੰ। ਔਰ ਉਹ ਕਹਿੰਦੇ ਇਸ ਤਰੀਕੇ ਨਾਲ ਕਤਲੋ ਗਾਰਤ ਕਰੋ ਵੀ ਪੰਜਾਬ ਦੇ ਲੋਕ ਅੱਕ ਜਾਣ, ਫਿਰ ਕਹਿਣ ਵੀ ਜਿੱਦਾਂ ਮਰਜ਼ੀ ਇਹਨਾਂ ਨੂੰ ਮੁਕਾਓ, ਔਰ ਫਿਰ ਉਹਦੇ ਵਿੱਚ ਸੌਖਾ ਹੋ ਜਾਂਦਾ ਫੇਕ ਐਨਕਾਊਂਟਰ ਕਰਨਾ। ਕਈਆਂ ਨੇ ਮੇਰੀ ਗੱਲ ਨੂੰ ਗਲਤ ਕੋਟ ਕੀਤਾ। ਮੈਂ ਸਪਸ਼ਟ ਕਿਹਾ ਸੀ ਵੀ ਜੇਲ੍ਹ ਦੇ ਅੰਦਰ ਜਿਹੜੇ ਬੰਦਿਆਂ ਦੇ ਗੋਲੀਆਂ ਵੱਜੀਆਂ, ਉਹਨਾਂ ਦਾ ਕਹਿਣਾ ਵੀ ਸਾਨੂੰ ਗਿੱਲੀ ਬੋਰੀ, ਇੱਕ ਸਮਝੋ ਗਿੱਲੀ ਬੋਰੀ ਸਾਡੇ ਉਸ ਪੱਟ ਤੇ ਬੰਨੀ ਜਾਂਦੀ ਆ ਔਰ ਫਿਰ ਉਹਦੇ 'ਚ ਗੋਲੀ ਮਾਰੀ ਜਾਂਦੀ ਆ, ਅੱਖਾਂ ਸਾਡੀਆਂ ਬੱਧੀਆਂ ਹੁੰਦੀਆਂ ਵਾ। ਔਰ ਉਹਦੇ ਵਿੱਚ ਸਾਨੂੰ ਕੋਈ ਵਿਗਿਆਨਕ ਇਹਦਾ ਤਰਕ ਨਹੀਂ ਲੱਭਾ, ਸਾਨੂੰ ਲੱਗਿਆ ਸ਼ਾਇਦ ਗੋਲੀ ਜ਼ਿਆਦਾ ਗਰਮ ਹੁੰਦੀ, ਉਹ ਪੱਟ ਤੇ ਵੀ ਘੱਟ ਨੁਕਸਾਨ ਹੋਵੇ ਉਹਦਾ, ਹੱਡੀ 'ਚ ਤਾਂ ਮਾਰਦੇ ਨਹੀਂ। ਇਹ ਤੋਂ ਪਹਿਲੋਂ ਵੀ ਸਾਨੂੰ ਜੇਲ੍ਹਾਂ ਦੇ ਅੰਦਰ ਬਹੁਤ ਸਾਰੇ ਅਸੀਂ ਵੇਖੇ ਤੋਂ ਪੰਜ ਸੱਤ ਦਸ ਸਾਲ ਵੀ ਜਿਹੜਾ ਗੋਡਾ ਵਾ, ਗੋਡੇ ਤੋਂ ਥੱਲੇ ਤੱਕ ਜਿਹੜਾ ਮਾਸ ਹੁੰਦਾ, ਉਹ ਗੱਡੀ ਦੀ ਜਿਹੜੀ ਬਾਡੀ ਹੁੰਦੀ ਸੀ, ਕਹਿੰਦੇ ਉਹਦੇ ਤੇ ਖਿਲਾਰ ਕੇ ਗੋਲੀ ਮਾਰਦੇ, ਮਗਰਲਾ ਡਾਲਾ ਸੀਗਾ ਪੱਟ ਦੇ ਪਿਛਲੇ ਬੰਨੇ, ਉਹਦੇ ਵਿੱਚ ਐਂ ਕਰਦੇ। ਤੋ ਅਸੀਂ ਫੇਕ ਇਨਕਾਊਂਟਰਾਂ ਦਾ ਹਮੇਸ਼ਾ ਵਿਰੋਧ ਕਰਦੇ ਹੈਗੇ ਆ ਔਰ ਪੰਜਾਬ ਦੀ ਜਵਾਨੀ ਨੂੰ ਕਹਿਣਾ ਚਾਹੁੰਦੇ ਜਿਹੜੇ ਕੰਮਾਂ 'ਚ ਲੱਗੇ ਆ, ਹਿੰਮਤ ਕਰਿਓ, ਤੁਸੀਂ ਇੱਕ ਮਰ ਜਾਓਗੇ ਦੂਜਾ ਬਚ ਜਾਊਗਾ। ਜੇ ਤੁਸੀਂ ਬਾਹਰ ਆ ਕੇ ਬੋਲੋ ਵੀ ਸਾਡੇ ਤੇ ਐ, ਸਾਡੀਆਂ ਅੱਖਾਂ ਬੰਦ ਕਰਕੇ ਐਂ ਬੋਲਿਆ ਗਿਆ ਤੇ ਗਾਂਹ ਮਰਨ ਵਾਲੇ ਬਚ ਜਾਣਗੇ। ਹਾਂ, ਪਰ ਫੇਕ ਐਨਕਾਊਂਟਰ ਲੁਕਦੇ ਨਹੀਂ ਹੁੰਦੇ। ਇਹੀ ਮਾਝਾ ਵਾ ਜਿਹਦੇ ਵਿੱਚ ਪੰਜੀ ਹਜ਼ਾਰ ਲਾਸ਼ਾਂ ਖੋਜ ਕਰਕੇ ਜਸਵੰਤ ਸਿੰਘ ਜੀ ਖਾਲੜਾ ਜਿਹੜੇ ਨੇ ਮਾਨਵ ਅਧਿਕਾਰਾਂ ਦੇ ਵੱਡੇ ਲੰਬਰਦਾਰ, ਉਹਨਾਂ ਨੇ ਖੋਜ ਕਰਕੇ ਦੇ ਸੀ। ਪਾਪ ਲੁਕਣਾ ਨਹੀਂ ਹੈਗਾ। ਭਗਵੰਤ ਮਾਨ ਸਰਕਾਰ ਦਾ ਪਾਪ ਵੀ ਬੇਅੰਤ ਸਿੰਘ ਦੀ ਸਰਕਾਰ ਵਾਂਗ ਪਾਪ ਨੰਗਾ ਹੋਊਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਭਰਾਓ, ਜੋ ਕੁਝ ਵੀ ਦੇਸ਼ ਦੇ ਅੰਦਰ ਘਟ ਰਿਹਾ, ਖੁੱਲ੍ਹ ਕੇ ਬੋਲਿਆ ਕਰੋ, ਪੰਜਾਬ ਲਈ ਖੜਿਆ ਕਰੋ, ਪੰਜਾਬ ਲਈ ਲੜਿਆ ਕਰੋ। ਸੋ ਜਿਹੜਾ ਆਲ ਇੰਡੀਆ ਕੇਐਮਐਮ ਦੀ ਜੈਪੁਰ ਚ ਮੀਟਿੰਗ ਹੋਈ ਸੀ, ਉਹਦੇ ਚ ਜਿਹੜੇ ਅਸੀਂ ਫੈਸਲੇ ਕੀਤੇ ਸੀ ਵੀ ਜਿੱਦਣ ਬਿਜਲੀ ਬੋਰਡ ਦਾ ਨਿੱਜੀਕਰਨ ਦਾ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਰੱਖਿਆ ਜਾਊਗਾ, ਉਦੋਂ ਉਦੋਂ ਤੋਂ ਅਗਲਾ ਤੇ ਉਦੋਂ ਅਗਲੇ ਦੋ ਦਿਨ ਬਾਅਦ ਪੂਰੇ ਦੇਸ਼ ਦੇ ਅੰਦਰ, ਇਹ ਪੂਰੇ ਦੇਸ਼ ਦਾ ਫੈਸਲਾ, ਪੂਰੇ ਦੇਸ਼ ਦੇ ਅੰਦਰ ਭਾਜਪਾ ਦੇ ਦਫ਼ਤਰਾਂ ਦੇ ਸਾਹਮਣੇ ਵੱਡੇ ਇਕੱਠ ਕਰਕੇ ਉੱਥੇ ਜਿਹੜੀਆਂ ਵਾ ਇਹ ਕਾਨੂੰਨਾਂ ਦੀਆਂ ਕਾਪੀਆਂ, ਜਿੰਨੇ ਵੀ ਕਾਨੂੰਨ ਆ, ਕਾਪੀਆਂ ਸਾੜਾਂਗੇ। ਇਸ ਕਰਕੇ ਉਹਦੀ ਤਿਆਰੀ ਕਰ ਲੈਣੀ ਚਾਹੀਦੀ ਸਾਨੂੰ ਹੁਣ ਤੋਂ। ਔਰ ਇਹ ਤੋਂ ਗਾਂਹ ਇੱਕੀ ਜਿਹੜੇ ਇੱਕੀ ਫਰਵਰੀ ਨੂੰ ਪੂਰੇ ਦੇਸ਼ ਦੇ ਅੰਦਰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਮਨਾਈ ਜਾਊ। ਉਹਦੇ ਨਾਲ ਸੰਬੰਧਿਤ ਜਿੰਨੀਆਂ ਵੀ ਮੰਗਾਂ ਵਾ, ਜਿਹੜਾ ਸ਼ੰਭੂ ਤੇ ਖਨੌਰੀ ਦਾ ਤੁਸੀਂ ਸਮਝਦੇ ਹੋ ਵੀ ਇਹ ਹੱਲ ਨਹੀਂ ਕਰਦੇ ਹੈਗੇ, ਕਿਉਂ ਨਹੀਂ ਕਰਦੇ ਹੈਗੇ? ਅਮਿਤ ਸ਼ਾਹ ਦੀ ਉਹ ਯੋਜਨਾ ਸੀ ਜਿਹੜਾ ਖਨੌਰੀ ਦੇ ਵਿੱਚ ਸ਼ਹੀਦ ਸ਼ੁਭਕਰਨ ਨੂੰ ਗੋਲੀ ਮਾਰੀ ਗਈ, ਸਪੈਸ਼ਲ ਐਸਪੀ ਉਧਰ ਐਸਐਸਪੀ ਹੁੰਦਾ ਲਿਆਂਦਾ ਗਿਆ ਸੀਗਾ। ਔਰ ਤੁਹਾਨੂੰ ਪ੍ਰਿਤਪਾਲ ਚੇਤਾ ਹੋਊਗਾ, ਪ੍ਰਿਤਪਾਲ ਨੂੰ ਬੋਰੀ 'ਚ ਬੰਨ੍ਹ ਕੇ ਹਰਿਆਣੇ ਲੈ ਗਏ ਸੀਗੇ। ਪੀਜੀਆਈ ਰੋਹਤਕ ਤੋਂ ਬਾਅਦ ਹਾਈ ਕੋਰਟ ਜਾ ਕੇ ਉਹਨੂੰ ਟ੍ਰਾਂਸਫਰ, ਜਿਵੇਂ ਉਹਨੂੰ ਕੁੱਟ-ਕੁੱਟ ਕੇ ਮਾਰਿਆ ਸੀ, ਸਾਰੇ ਪਾਪ ਨੰਗੇ ਹੋਣੇ ਆ। ਭਗਵੰਤ ਕਿਵੇਂ ਮੰਨੇ? ਭਗਵੰਤ ਦੇ ਮਗਰ ਜਿਹੜੀ ਜਿਹੜੀ ਇਹਨਾਂ ਦੀ ਆਪ ਦੀ ਦਿੱਲੀ ਆ, ਆ ਜਿਹੜੀ ਦਿੱਲੀ ਆ, ਉਹ ਡਬਲ ਇੰਜਨ ਨੂੰ ਮੈਂ ਕਹਿੰਦਾ ਉਹ ਨਹੀਂ ਮੰਨ ਰਹੇ। ਉਹ ਕਹਿੰਦੇ ਸਾਡੇ ਪਾਪ ਨੰਗੇ ਹੋ ਜਾਣਗੇ। ਸ਼ੰਭੂ ਖਨੌਰੀ ਦਾ ਮਸਲਾ ਇੰਨਾ ਸੌਖਾ ਸਖਾਲਾ ਨਹੀਂ, ਪਰ ਇਹਨਾਂ ਨੂੰ ਸਪਸ਼ਟ ਕਹਿੰਦੇ ਆ ਵੀ ਉਹ ਹੱਲ ਕਰਵਾਵਾਂਗੇ, ਤੁਹਾਡੀ ਹਿੱਕ ਤੇ ਚੜ੍ਹ ਕੇ ਕਰਾਵਾਂਗੇ, ਲੋਕਾਂ ਦੇ ਦਬਾਅ ਨਾਲ ਇਹ ਮਸਲੇ ਹੱਲ ਹੋਣਗੇ। ਕੋਈ ਨਹੀਂ, ਇਹ ਸੰਘਰਸ਼ਾਂ ਦਾ ਏਕਾ ਕੱਲ੍ਹ ਨੂੰ ਤੁਸੀਂ ਵੀ ਪਿੰਡਾਂ ਚ ਆਉਣਾ, ਅਸੀਂ ਵੀ ਪਿੰਡਾਂ 'ਚ ਰਹਿਣਾ। ਔਰ ਇਹ ਤੋਂ ਅਗਾਂਹ ਪੰਜ ਫਰਵਰੀ ਨੂੰ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਚੈਪਟਰ ਪੰਜਾਬ ਆ, ਉਹਨੇ ਜਿੰਨੇ ਵੀ ਪੰਜਾਬ ਸਰਕਾਰ ਦੇ ਐਮਐਲਏ ਆ, ਮੰਤਰੀ ਆ, ਉਹਨਾਂ ਦੇ ਘਰਾਂ ਅੱਗੇ ਵੱਡਾ ਤੇ ਵਿਸ਼ਾਲ ਇਕੱਠ ਕਰਨੇ ਨੇ। ਤੋ ਜਨਤਾ ਨੂੰ ਬੇਨਤੀ ਵੀ ਲੱਖਾਂ ਦੇ ਇਕੱਠ ਕਰਾ ਦਿਓ, ਵੇਹਨੇ ਆ ਸਰਕਾਰ ਦੇ ਪੈਰਾਂ ਥੱਲੇ ਮਿੱਟੀ ਕਿਉਂ ਨਹੀਂ ਖਿਸਕਦੀ। ਉਹਦੇ 'ਚ ਭਾਵੇਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਹੋਵੇ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਦਾ ਸਵਾਲ ਹੋਵੇ, ਚਾਹੇ ਨਰੇਗਾ ਜਿਹੜੀ ਖੋਹ ਲਈ ਇਹਨੇ ਰੁਜ਼ਗਾਰ ਖੋਹ ਲਿਆ, ਚਾਹੇ ਮਜ਼ਦੂਰਾਂ ਦੇ ਚਾਰ ਲੇਬਰ ਕੋਡ ਧੱਕੇ ਨਾਲ ਉਹਨਾਂ ਤੇ ਥੋਪ ਦਿੱਤੇ ਹੋਣ, ਚਾਹੇ ਸੀਡ ਐਕਟ ਜਿਹੜਾ ਨਵਾਂ ਲਿਆਂਦਾ ਜਾਵੇ, ਚਾਹੇ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਖਲੜਾ ਵਾ, ਚਾਹੇ ਸਾਡੀਆਂ ਹੋਰ ਮੰਗਾਂ ਮਸਲੇ ਆ, ਸਾਰਿਆਂ ਦਾ ਹੱਲ ਕਰਾਵਾਂਗੇ। ਠੀਕ ਆ। ਔਰ ਦੂਜੀ ਤੁਹਾਨੂੰ ਇਸ ਗੱਲ ਨੂੰ ਹਾਸਾ ਵੀ ਆਉਣਾ ਸੁਣ ਕੇ, ਉਹ ਕਹਿੰਦੇ ਵੀ ਮਹਿੰਗਾਈ ਘਟ ਗਈ ਆ, ਔਰ ਕਹਿੰਦੇ ਆ ਜਿਹੜੀ ਆਮ ਜਨਤਾ ਉਹਦੀ ਖਰੀਦ ਸ਼ਕਤੀ ਕਹਿੰਦੇ ਵੱਧ ਗਈ ਆ, ਔਰ ਕਹਿੰਦੇ ਆ ਵੀ ਸਾਡੀ ਫਸਟ ਪ੍ਰਾਇਓਰਟੀ ਯਾਨੀ ਪਹਿਲ ਹੋਊਗੀ ਵੀ ਕਿਸਾਨਾਂ ਦੇ ਹਾਲਾਤ ਵਧੀਆ ਕੀਤੇ ਜਾਣ, ਕਿਸਾਨਾਂ ਦਾ ਸੁਧਾਰ। ਹਜੇ ਗਿਆਰਾਂ ਸਾਲਾਂ ਚੋਂ ਹਾਲਾਤ ਸੁਧਾਰ ਨਹੀਂ ਸਕੇ, ਪਹਿਲ ਦੇ ਆਧਾਰ ਤੇ ਕਹਿੰਦੇ ਕਿਸਾਨੀ ਨੂੰ ਜਿਹੜਾ ਫਾਇਦਾ ਪਹੁੰਚਾਵਾਂਗੇ। ਔਰ ਇਹ ਤੋਂ ਅਗਾਂਹ ਜਿਹੜਾ ਪੀਐਮ ਨਿਧੀ ਯੋਜਨਾ ਵਾ, ਉਹਦਾ ਚਾਰ ਲੱਖ ਕਰੋੜ ਰੁਪਏ ਜਿਹੜਾ ਕਿਸਾਨਾਂ ਨੂੰ ਦਿੱਤਾ ਜਾ ਰਿਹਾ, ਉਹਦੀ ਵਾਹ ਵਾਹ ਵਾਹੀ ਵੀ ਉਹਦੇ ਵਿੱਚ ਨਜ਼ਰ ਆਈ ਹੈਗੀ ਆ। ਪਰ ਦੇਖੋ, ਇਸ ਭਾਸ਼ਣ ਦੇ ਵਿੱਚ ਜਿਹੜੇ ਕਹਿੰਦੇ ਸੀ ਵੀ ਸਾਲਾਨਾ ਅਸੀਂ ਕਰੋੜਾਂ ਨੌਕਰੀਆਂ ਦਾਂਗੇ, ਬੇਰੁਜ਼ਗਾਰੀ ਦਾ ਕਿਤੇ ਜ਼ਿਕਰ ਤੱਕ ਨਹੀਂ ਹੈਗਾ। ਔਰ ਇਸ ਭਾਸ਼ਣ ਦੇ ਵਿੱਚ ਆਮ ਗਰੀਬ ਜਨਤਾ ਦਾ ਕਿਵੇਂ ਕਲਿਆਣ ਕਰਨਾ ਹੈਗਾ, ਉਹਦਾ ਕੋਈ ਜ਼ਿਕਰ ਤੱਕ ਨਹੀਂ ਹੈਗਾ। ਸਿਹਤ ਸਹੂਲਤਾਂ ਦਾ ਕੋਈ ਜ਼ਿਕਰ ਨਹੀਂ ਹੈਗਾ ਵੀ ਉਹ ਕਿੰਨਾ ਕੁ ਸੁਧਾਰ ਕਰ ਲਿਆ। ਜਿਹੜਾ ਸਿੱਖਿਆ ਦਾ ਖੇਤਰ ਆ, ਉਹ ਉਹਦਾ ਕੋਈ ਜ਼ਿਕਰ ਨਹੀਂ ਹੈਗਾ। ਔਰ ਸਗੋਂ ਪ੍ਰਾਈਵੇਟੇਸ਼ਨ ਦੇ ਏਜੰਡੇ ਨੂੰ ਜਿਹੜਾ ਯੂਰਪ ਨਾਲ ਸਮਝੌਤਾ ਹੋਇਆ, ਕਹਿਣ ਡਏ ਵੀ ਉਹਦੇ ਨਾਲ ਰੁਜ਼ਗਾਰ ਮਿਲੂਗਾ, ਉਹ ਹਾਲੇ ਕਹਿੰਦੇ ਕਦੋਂ ਲਾਗੂ ਹੋਣਾ, ਗਾਂਹ ਜੇ ਲਾਗੂ ਹੋਣਾ, ਕਦੋਂ ਉੱਤੋਂ ਰੁਜ਼ਗਾਰ ਬਣੂਗਾ, ਕਦੋਂ ਰੁਜ਼ਗਾਰ ਮਿਲੂਗਾ, ਉਦੋਂ ਤੱਕ ਉਨੱਤੀ ਦੀਆਂ ਇਲੈਕਸ਼ਨਾਂ ਆ ਜਾਣੀਆਂ। ਯਾਨੀ ਦੀ ਕੋਈ ਭਾਸ਼ਣ ਵਿੱਚ ਵੀ ਅੱਗੇ ਕੋਈ ਦਿਸ਼ਾ ਨਹੀਂ ਹੈਗੀ ਵੀ ਜਿੰਨਾ ਤੁਸੀਂ ਮੰਨ ਸਕੋ। ਹੁਣ ਥੋੜਾ ਜਿਹਾ ਇਹਤੇ ਗੱਲ ਕਰ ਲਈਏ। ਇਹ ਅਸੀਂ ਆਮ ਜਨਤਾ ਸਾਡੀ ਜਾਣਦੀ ਆ ਵੀ ਜਿਹੜੀ ਚੀਜ਼ ਜਿੱਦਣ ਮੋਦੀ ਸਰਕਾਰ ਆਈ ਸੀ ਦੋ ਹਜ਼ਾਰ ਚੌਦਾਂ 'ਚ, ਜੇ ਉਹ ਚੀਜ਼ ਦਸਾਂ ਦੀ ਮਿਲਦੀ ਸੀ ਤੇ ਉਹ ਵੀਹਾਂ ਦੀ ਹੋਈ ਆ, ਪੰਜੀਆਂ ਦੀ ਆ, ਤੀਹਾਂ ਦੀ ਆ, ਯਾਨੀ ਇੰਨਾ ਫਰਕ ਪੈ ਗਿਆ। ਔਰ ਫਿਰ ਮਹਿੰਗਾਈ ਘਟੀ ਆ, ਇਹ ਦਾਅਵਾ ਮੈਨੂੰ ਨਹੀਂ ਲੱਗਦਾ ਮੋਦੀ ਸਰਕਾਰ ਦਾ ਕਿੱਧਰੋਂ ਜਾ ਜਾ ਰਾਸ਼ਟਰਪਤੀ ਦੇ ਭਾਸ਼ਣ 'ਚ ਲਿਖ ਕੇ ਦੇਣਾ। ਕੋਈ ਵੀ ਸੂਬਾ, ਵੈਸੇ ਨਹੀਂ ਕਹਿੰਦੇ ਪੰਜਾਬ ਆ ਜਾਂ ਕੋਈ ਵੀ ਸੂਬਾ, ਕੋਈ ਵੀ ਸਰਕਾਰ ਹੋਵੇ, ਦੇਸ਼ ਵਿੱਚ ਮਹਿੰਗਾਈ ਤੇ ਕੋਈ ਰੋਕ ਟੋਕ ਹੈ ਹੀ ਨਹੀਂ ਹੈਗੀ, ਲਗਾਤਾਰ ਵੱਧ ਰਹੀ, ਹਰ ਖੇਤਰ ਵਿੱਚ ਵੱਧ ਰਹੀ ਹੈਗੀ ਆ। ਤਾਂ ਮਤਲਬ ਆ ਵੀ ਕਾਰਪੋਰੇਟ ਦੇ ਏਜੰਡੇ ਵਾਲਾ ਹੀ ਸਿਰਫ ਕੰਮ ਕਰਨਾ, ਬਾਕੀ ਲੋਕਾਂ ਨੂੰ ਉਹਨਾਂ ਨੂੰ ਲੱਗਦਾ ਵੀ ਸਾਡੇ ਕੋਲ ਮੇਨ ਸਟ੍ਰੀਮ ਮੀਡੀਆ ਵਾ, ਜੋ ਅਸੀਂ ਕਹਾਂਗੇ ਉਹ ਚਲਿਆ ਜਾਊਗਾ। ਹੁਣ ਖਰੀਦ ਸ਼ਕਤੀ ਵੱਧ ਕਿਵੇਂ ਗਈ ਆ, ਇਹਦਾ ਸਵਾਲ ਨਹੀਂ ਹੈਗਾ। ਇਹ ਇਹ ਕਿਵੇਂ ਵੱਧ ਗਈ, ਕੋਈ ਉਹਦੇ ਤੱਥ ਸਬੂਤ ਸਾਡੇ ਸਾਹਮਣੇ ਆਉਣੇ ਚਾਹੀਦੇ ਆ ਵੀ ਕਿੱਦਾਂ ਵੱਧ ਗਈ। ਹਾਂ, ਉਹ ਤਬਕਾ ਹੋ ਸਕਦਾ ਕਿ ਜਿਹੜਾ ਪ੍ਰਾਈਵੇਟ ਰੁਜ਼ਗਾਰ ਦੇ ਵਿੱਚ ਲੱਗਾ ਹੈਗਾ, ਉਹ ਛੋਟੇ ਤਬਕੇ ਨੂੰ ਰੁਜ਼ਗਾਰ ਉੱਥੋਂ ਮਿਲਦਾ ਹੈਗਾ, ਉਹ ਤਬਕਾ ਹੋ ਸਕਦਾ। ਬਾਕੀ ਇੱਕ ਪੇਂਡੂ ਭਾਰਤ ਔਰ ਜਿਹੜੀਆਂ ਵੱਡੇ ਸ਼ਹਿਰਾਂ ਦੀਆਂ ਜਿਹੜਾ ਸਲੱਮ ਬਸਤੀਆਂ ਨੇ, ਉਹਨਾਂ ਵਿੱਚ ਤਾਂ ਹਾਲਾਤ ਬੁਰੇ ਨੇ ਵੀ ਉਹ ਦੋ ਵਕਤ ਦੀ ਰੋਟੀ ਕਮਾ ਕੇ ਖਾ ਲੈਣ, ਇੰਨਾ ਬੜਾ ਹੈਗਾ ਵਾ। ਇਸ ਕਰਕੇ ਇਹ ਵੀ ਦਾਅਵੇ ਕੋਈ ਚੰਗੇ ਨਹੀਂ ਹੈਗੇ। ਔਰ ਜਿੱਥੋਂ ਤੱਕ ਸਵਾਲ ਸੀਗਾ ਸਾਡੀ ਆਮਦਨ ਦੁੱਗਣੀ ਕਰਨ ਦਾ, ਉਹਦੇ ਤੇ ਜਿਹੜੇ ਬਜਟ ਦੇ ਵਿੱਚ ਰਾਸ਼ਟਰਪਤੀ ਦੇ ਭਾਸ਼ਣ ਵਿੱਚ ਕੁਝ ਨਹੀਂ ਹੋਗਾ ਵੀ ਸਾਡੀ ਆਮਦਨ ਕਹਿੰਦੇ ਸੀ ਦੁੱਗਣੀ ਕਰਨੀ ਹੈ, ਉਹਦਾ ਕੀ ਬਣਿਆ ਹੈਗਾ, ਉੱਤੇ ਕੁਝ ਨਹੀਂ ਬੋਲਿਆ ਗਿਆ। ਸਗੋਂ ਜਿਹੜੇ ਸਾਡੇ ਜਿਹੜੇ ਜਿਹੜੇ ਅਸੀਂ ਚੀਜ਼ਾਂ ਵਰਤ ਰਹੇ ਆ, ਚਾਹੇ ਉਹ ਖਾਦਾਂ ਆ, ਚਾਹੇ ਉਹ ਦਵਾਈਆਂ ਵਾ, ਚਾਹੇ ਉਹ ਡੀਜ਼ਲ ਆ, ਚਾਹੇ ਉਹ ਖੇਤੀ ਮਸ਼ੀਨਰੀ ਆ, ਜਿਹੜੇ ਕਹਿੰਦੇ ਮਹਿੰਗਾਈ ਘਟ ਗਈ, ਉਹਨਾਂ ਨੂੰ ਪਤਾ ਪੁੱਛ ਲਈਏ ਵੀ ਚੌਦਾਂ ਚ ਰੇਟ ਕੀ ਸੀ, ਅੱਜ ਕੀ ਬਣ ਗਏ ਹੈਗੇ। ਉਹਦੇ ਲਗਾਤਾਰ ਖਰਚੇ ਵੱਧ ਗਏ। ਚੌਦਾਂ ਤੋਂ ਬਾਅਦ ਸਾਡੇ ਲਾਗਤ ਖਰਚਿਆਂ ਵਿੱਚ ਐਮਐਸਪੀ ਚ ਕੀਤਾ ਵਾਧਾ ਵੀ ਵੇਖ ਲਈਏ ਹੈਗਾ ਵੀ ਦੋ ਹੀ ਫਸਲਾਂ, ਉਹਦੇ ਤੇ ਕਿੰਨਾ ਕੁ ਵਾਧਾ ਹੋਇਆ ਹੈਗਾ, ਤਾਂ ਉਹਦਾ ਆਪੋ ਚ ਉਹਦੀ ਵੀ ਕੋਈ ਤੁਲਨਾਤਮਕ ਜਿਹੜਾ ਵਾ ਬਰਾਬਰਤੀ ਨਹੀਂ ਹੈਗੀ, ਬਹੁਤ ਘੱਟ ਹੈਗੇ ਆ। ਇਸ ਕਰਕੇ ਜਿਹੜੇ ਦੇਖੋ ਜਿਹੜੀ ਸਰਕਾਰ ਕੋਲ ਕੋਈ ਵਿਜ਼ਨ ਹੀ ਨਹੀਂ ਹੈਗਾ ਅਗਲੇ ਬੰਨੇ, ਕੋਈ ਅਗਲੇ ਬੰਨੇ ਡਰਾਫਟਿੰਗ ਨਹੀਂ ਵਧੀਆ ਹੋ ਸਕਦੀ ਵੀ ਇਸ ਬਜਟ ਦੇ ਵਿੱਚ ਆਮ ਜਨਤਾ ਤੇ ਆਮ ਜਨਤਾ ਵਾਸਤੇ ਕੀ ਕੁਝ ਲੈ ਕੇ ਆਉਣਾ ਸਿਵਾਏ ਕਾਰਪੋਰੇਟ ਦੇ। ਔਰ ਜੀਐਸਟੀ ਦੇ ਵਿੱਚ ਉਹਦੇ ਵਿੱਚ ਵਾਹਵਾ ਇਹ ਖੱਟੀ ਜਾ ਰਹੀ ਹੈ ਵੀ ਜਿਹੜਾ ਅਸੀਂ ਹੁਣ ਸਲੈਪਾਂ ਦਿੱਤੀਆਂ ਨੇ ਉਹ ਲੋਕ ਬਹੁਤ ਖੁਸ਼ ਹੈਗੇ ਨੇ। ਠੀਕ ਆ ਵੀ ਜਦੋਂ ਤੁਸੀਂ ਇੰਨਾ ਥਾ ਪਹਿਲੋਂ ਵਾਧਾ ਕਰ ਦਿਓ, ਉਹ 'ਚ ਕੁਝ ਘਟਾ ਦਿਓ, ਫਿਰ ਵਾਹਵਾ ਵਾਹੀ ਖੱਟਣ ਵਾਸਤੇ ਤੇ ਗੱਲਾਂ ਜ਼ਰੂਰੀ ਹੁੰਦੀਆਂ ਨੇ। ਮੈਂ ਤਾਂ ਇੱਕ ਹੀ ਸਵਾਲ ਕਰਦਾ ਵੀ ਜਦੋਂ ਪ੍ਰਧਾਨ ਮੰਤਰੀ ਜੀ ਆਏ ਸੀ ਉਦਣ ਡਾਲਰ ਦੇ ਮੁਕਾਬਲੇ ਰੁਪਈਆ ਕਿੱਥੇ ਸੀਗਾ? ਜੇ ਉੱਥੇ ਸੱਠ ਦੇ ਲਾਗੇ ਸੀ ਰੁਪਈਆ, ਅੱਜ ਰੁਪਈਆ ਲਗਭਗ ਇਕਾਨਵੇਂ ਬਾਨਵੇਂ ਰੁਪਈਏ ਚਲਾ ਗਿਆ, ਤਾਂ ਤੀਹ ਰੁਪਈਏ ਦੇ ਤੁਹਾਡਾ ਰੁਪਈਆ ਹੀ ਖੂਹ 'ਚ ਡਿੱਗ ਪਿਆ ਹੈਗਾ। ਉਹਦੇ ਤੇ ਕੁਝ ਨਹੀਂ ਬੋਲੇ ਹੈਗੇ ਵੀ ਐਡਾ ਵੱਡਾ ਕਰੰਸੀ ਦੀ ਮਾਰ, ਜਿੰਨੇ ਵਿਦੇਸ਼ਾਂ ਵਿੱਚ ਮੁੰਡੇ ਪੜ੍ਹਨ ਜਾ ਰਹੇ ਹੈਗੇ ਆ, ਉਹ ਕਿੰਨਾ ਅਰਬਾਂ ਰੁਪਈਏ ਇਸ ਮੁਲਕ ਦਾ ਜਾ ਰਿਹਾ, ਲਗਾਤਾਰ ਉਹ ਖਰਚ ਵੱਧਦੇ ਜਾਂਦੇ ਹੈਗੇ ਆ। ਔਰ ਇਸ ਕਰਕੇ ਜਿਹੜੀ ਕੋਈ ਚੀਜ਼ ਸਾਡੀ ਬਾਹਰ ਜਾ ਕੇ ਵਿਕਣੀ ਆ, ਉਹ ਰੇਟ ਉਹਦਾ ਰੇਟ ਮਿਲਣ ਦਾ, ਚੰਗਾ ਮਿਲਣ ਦਾ ਗੁੰਜਾਇਸ਼ ਹੀ ਕੋਈ ਨਹੀਂ ਹੈਗੀ। ਹਾਂ, ਉਧਰੋਂ ਜਿਹੜੀ ਕੋਈ ਕਰੰਸੀ ਆਊ, ਇੱਧਰ ਚਾਰ ਪੈਸੇ ਬਣ ਜਾਂਦੇ ਹੈਗੇ। ਤਾਂ ਸਾਡਾ ਜਿਹੜਾ ਰੁਪਈਆ, ਔਰ ਪ੍ਰਧਾਨ ਮੰਤਰੀ ਕਹਿੰਦਾ ਹੁੰਦਾ ਸੀ ਵੀ ਜੇ ਰੁਪਈਆ ਗਿਰ ਰਹਾ ਹੈ ਤਾਂ ਦੇਸ਼ ਗਿਰ ਰਹਾ ਹੈ। ਹੁਣ ਰੁਪਈਆ ਤੇ ਡਿੱਗ ਪਿਆ, ਹੁਣ ਦੇਸ਼ ਨਹੀਂ ਡਿੱਗ ਰਿਹਾ ਹੈਗਾ। ਇਸ ਕਰਕੇ ਮਤਲਬ ਉਹਦੇ ਬਜਟ ਦੇ ਵਿੱਚ ਕੋਈ ਇਹਨਾਂ ਕੋਲੇ ਆਸਾਂ ਉਮੀਦਾਂ ਨਾ ਰੱਖੀਆਂ ਜਾ ਸਕਣ ਵੀ ਇਹ ਬਜਟ ਦੇ ਵਿੱਚ ਕੁਝ ਦੇ ਦੇਣਗੇ। ਜਿਹੜੀਆਂ ਗੱਲਾਂ ਅਸੀਂ ਚਾਹੁੰਦੇ ਸੀ ਇਸ ਬਜਟ ਦੇ ਵਿੱਚ ਵੀ ਇਸ ਬਜਟ ਦੇ ਵਿੱਚ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨਾ ਹੈਗਾ, ਇਸ ਬਜਟ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨ ਬਾਰੇ ਕੋਈ ਪਲਾਨ ਨਹੀਂ ਹੈਗਾ। ਇਸ ਬਜਟ ਦੇ ਵਿੱਚ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਜੇ ਕੋਈ ਬਜਟ ਦੇ ਵਿੱਚ ਪੈਸਾ ਨਾ ਹੋਊਗਾ ਵੀ ਉਹ ਖਰੀਦਦਾਰੀ ਕਿੱਥੋਂ ਕਰਨੀ, ਉਹਦਾ ਵੀ ਕੋਈ ਪਲੈਨਿੰਗ ਹੈ ਨਹੀਂ ਹੈਗੀ। ਅਸੀਂ ਚਾਹੁੰਦੇ ਖੇਤੀ ਵਾਸਤੇ ਵੱਖਰਾ ਬਜਟ ਪੇਸ਼ ਕੀਤਾ ਜਾਵੇ, ਡੀਜ਼ਲ ਤੇ ਸਬਸਿਡੀ ਹੋਣੀ ਚਾਹੀਦੀ ਆ, ਜਿਹੜੀਆਂ ਸਾਨੂੰ ਖਾਦਾਂ ਦਵਾਈਆਂ ਦਿੱਤੀਆਂ ਜਾ ਰਹੀਆਂ ਉੱਤੇ ਸਬਸਿਡੀ ਹੋਣੀ ਚਾਹੀਦੀ ਆ, ਜਿਹੜੇ ਖੇਤੀ ਦੇ ਸੰਦ ਆ ਉਹ ਸਬਸਿਡਾਈਜ਼ ਕੀਤੇ ਜਾਣੇ ਚਾਹੀਦੇ ਆ, ਤਾਂ ਉਹਦੇ ਤੇ ਵੀ ਕੋਈ, ਔਰ ਜਿਵੇਂ ਕਿਸਾਨਾਂ ਦੀ ਖੇਤੀ ਸੈਕਟਰ ਉਪਜਾਊ ਸ਼ਕਤੀ ਘਟ ਰਹੀ ਜ਼ਮੀਨਾਂ ਦੀ, ਉਹਦੇ ਤੇ ਵੀ ਕੋਈ ਪ੍ਰਬੰਧਨ ਨਹੀਂ ਹੈਗਾ। ਜਿਹੜੇ ਦੇਸ਼ ਦੇ ਅੰਦਰ ਜਿਹੜੇ ਸਾਡੇ ਵਾਤਾਵਰਣ ਦੇ ਅਨੁਸਾਰ ਸੂਟੇਬਲ ਬੀਜ ਆ, ਉਹਦੇ ਬੀਜਾਂ ਦੀ ਖੋਜ ਤੇ ਕੋਈ ਪੈਸਾ ਨਹੀਂ ਹੈਗਾ। ਯੂਨੀਵਰਸਿਟੀਆਂ ਜਿਹੜੀਆਂ ਐਗਰੀਕਲਚਰ ਯੂਨੀਵਰਸਿਟੀਆਂ, ਉਹਨਾਂ ਨੂੰ ਫੰਡਿੰਗ ਵਾਸਤੇ ਕੋਈ ਪੈਸਾ ਰਾਖਵਾਂ ਸਾਨੂੰ ਨਜ਼ਰ ਤਾਂ ਇਧਰੋਂ ਆਉਂਦਾ ਨਹੀਂ ਹੈਗਾ। ਜੋ ਕੁਝ ਅਜੇ ਬੋਲਿਆ ਬਾਲਿਆ, ਅਜੇ ਆਰਥਿਕ ਸਰਵੇ ਆਉਣਾ ਹੈਗਾ ਵੀ ਉਹ ਚੋਂ ਕੀ ਨਿਕਲ ਕੇ ਪਰ ਉਮੀਦ ਕੋਈ ਨਹੀਂ ਹੈਗੀ। ਤੋ ਇਸ ਕਰਕੇ ਇਹ ਬਜਟ ਫਿਰ ਕਾਰਪੋਰੇਟ ਦੇ ਭਲੇ ਲਈ ਹੋਊਗਾ, ਅੰਕੜਿਆਂ ਦਾ ਖੇਟ ਹੋਊਗਾ, ਜਨਤਾ ਗਰੀਬ ਦੀ ਗਰੀਬ ਹੋਊ, ਅਮੀਰ ਦੀ ਅਮੀਰ ਹੋਊ। ਦੂਸਰੇ ਪਾਸੇ ਭਾਜਪਾ ਪੂਰੇ ਦੇਸ਼ ਦੇ ਅੰਦਰ ਔਰ ਭਾਜਪਾ ਪੰਜਾਬ ਦੇ ਅੰਦਰ ਜਿਹੜੀ ਦਲਿਤ ਵੋਟ ਆ ਜਾਂ ਗਰੀਬਾਂ ਦੀ ਵੋਟ ਆ, ਉਹਨੂੰ ਕਿਵੇਂ ਇਕੱਠਾ ਕੀਤਾ ਜਾ ਸਕੇ, ਇਹਦੇ ਤੇ ਜ਼ੋਰ ਲੱਗ ਰਿਹਾ। ਸੋ ਭਰਾਓ, ਜਿੱਥੇ ਜਿੱਥੇ ਕਿਸਾਨ ਸਟਰਗਲ ਕਰ ਰਹੇ ਆ ਜਾਂ ਹਰਿਆਣਾ ਵਾ, ਉੱਥੇ ਕਿਸਾਨਾਂ ਦੀ ਵੋਟ ਨੂੰ ਉਹ ਵੋਟ ਨਹੀਂ ਅੱਜਕੱਲ ਮੰਨਦੇ। ਉਹਨੂੰ ਲੱਗਦਾ ਵੀ ਜਾਟ ਸਟਰਗਲ ਦੇ ਵਿੱਚ ਨੇ, ਵੀ ਇਹ ਸੰਘਰਸ਼ੀਲ ਨੇ। ਕਿਸਾਨੀ ਦੀ ਵੋਟ ਉਹਨਾਂ ਵਾਸਤੇ ਵੋਟ ਰਹੀ ਨਹੀਂ, ਉਹਨੂੰ ਲੱਗਦਾ ਵੀ ਇਹ ਸੰਘਰਸ਼ੀਲ ਨੇ। ਖੇਤੀ ਸੰਕਟ ਕਰਕੇ ਕਿਸਾਨ ਲਗਾਤਾਰ ਜੂਝ ਰਿਹਾ ਹੈਗਾ ਔਰ ਉਹ ਉਹ ਆਪਣੇ ਹੱਲ ਚਾਹੁੰਦਾ ਹੈਗਾ ਮਸਲਿਆਂ ਦਾ। ਇਸ ਕਰਕੇ ਉਹ ਸੌਖਾ ਵੋਟ ਦੇ ਵਿੱਚ ਕਨਵਰਟ ਹੋ ਜਾਵੇ, ਇੰਨਾ ਸੌਖਾ ਨਹੀਂ। ਉਹਨਾਂ ਨੂੰ ਲੱਗਦਾ ਵੀ ਗਰੀਬਾਂ ਨੂੰ ਕਰ ਲਿਆ। ਅਸੀਂ ਕਹਿਣਾ ਚਾਹਾਂਗੇ ਵੀ ਤੁਸੀਂ ਕਿੰਨੇ ਕਿੰਨੂੰ ਵੋਟ ਪਾਉਣੀ ਹੈ, ਉਹਦੀ ਮਰਜ਼ੀ ਦਾ ਸਵਾਲ ਹੈਗਾ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਨਰੇਗਾ ਮੁਕਾ ਦਿੱਤੀ, ਜਿਨ੍ਹਾਂ ਨੇ ਨਰੇਗਾ ਦਾ ਚਾਲੀ ਪਰਸੈਂਟ ਬਜਟ ਘਟਾਤਾ, ਉਹ ਹੱਕਦਾਰ ਨੇ ਤੁਹਾਡੀ ਵੋਟ ਮੰਗਣ ਦੇ? ਉਹ ਕਿਹੜੇ ਮੂੰਹ ਨਾਲ ਦਲਿਤਾਂ ਕੋਲ ਵੋਟ ਮੰਗਣ ਆ ਰਹੇ ਨੇ? ਉਹ ਗੱਲ ਦਾ ਪਹਿਲਾਂ ਜਵਾਬ ਦੇ ਦੇਣ। ਜਿਹੜੀ ਮੋਦੀ ਸਰਕਾਰ ਨੇ ਜਿਹੜੇ ਉਨੱਤੀ ਕਿਰਤ ਕਾਨੂੰਨ ਸੀਗੇ ਮਜ਼ਦੂਰਾਂ ਦੇ, ਉਹ ਖਤਮ ਕਰਤੇ। ਚਾਰ ਲੇਬਰ ਕੋਡ ਦੇਸ਼ ਦੇ ਸਰਮਾਏਦਾਰਾਂ ਦੇ ਹੱਕ 'ਚ ਭੁਗਤਾਤੇ। ਪਹਿਲੋਂ ਅੱਠ ਘੰਟੇ ਕੰਮ ਮਿਲਦਾ ਸੀ, ਹੁਣ ਕੰਮ ਬਾਰਾਂ ਘੰਟੇ ਕਰ ਦਿੱਤਾ ਗਿਆ। ਉਹ ਦੱਸਣਗੇ ਵੀ ਉਹ ਦਲਿਤਾਂ ਦੇ ਵੋਟ ਲੈਣ ਦੇ ਹੱਕਦਾਰ ਹੈ ਵੀ ਆ ਕਿ ਨਹੀਂ ਹੈਗੇ ਆ। ਪਾਉਣਾ ਨਾ ਪਾਉਣਾ ਤੁਹਾਡੀ ਮਰਜ਼ੀ, ਇੱਥੇ ਵੀ ਕਮੈਂਟ ਕਰਕੇ ਦੱਸੋ। ਸੋ ਇਸ ਕਰਕੇ ਕਿਹੜੇ ਮੂੰਹ ਨਾਲ ਉਹ ਦਲਿਤਾਂ ਦੇ ਵੋਟ ਨੂੰ ਕੈਸ਼ ਕਰਨਾ ਚਾਹੁੰਦੇ ਨੇ? ਉਹ ਭਾਜਪਾ, ਉਹ ਭਾਜਪਾ, ਉਹ ਆਰਐਸਐਸ ਜਿਹਦੇ ਸਿਧਾਂਤ ਦੇ ਵਿੱਚ, ਜਿਹਦੀ ਮਨੂ ਸਮ੍ਰਿਤੀ ਜਿਹੜੀ ਦਲਿਤਾਂ ਨੂੰ ਮਨੁੱਖ ਮਨੁੱਖ ਨਹੀਂ ਮੰਨਦੀ। ਬਾਬਾ ਭੀਮ ਰਾਓ ਅੰਬੇਦਕਰ ਜੀ ਕੀ ਕਹਿੰਦੇ ਸੀ ਜਦੋਂ ਗਾਂਧੀ ਤੇ ਉਹਨਾਂ ਦੀ ਡਿਬੇਟ ਚੱਲੀ? ਉਹ ਕਹਿੰਦਾ ਸੀ ਅਸੀਂ ਹਰੀਜਨ ਕਹਿੰਦੇ ਆ। ਉਹਦਾ ਕਹੀ ਜੋ ਮਰਜ਼ੀ ਜਾਓ, ਤੁਹਾਡੇ ਜਿਹੜੇ ਗ੍ਰੰਥ ਆ, ਉਹਨਾਂ ਗ੍ਰੰਥਾਂ ਵਿੱਚ ਵੀ ਸਾਨੂੰ ਕੋਈ ਚੰਗਾ ਸਥਾਨ ਮਿਲੂਗਾ? ਜਿਹੜੇ ਅੱਜ ਵੀ ਯੂਪੀ ਹੋਵੇ, ਬਿਹਾਰ ਹੋਵੇ, ਮੱਧ ਪ੍ਰਦੇਸ਼ ਹੋਵੇ, ਘੋੜੀ ਚੜਨ ਤੇ ਹੀ ਤੁਹਾਨੂੰ ਡਾਂਗ ਫੇਰਦੇ ਹੈਗੇ ਆ, ਠੀਕ ਆ। ਅੱਜ ਵੀ ਰਾਜਪੂਤਾਂ ਦੇ ਪਿੰਡ ਵਿੱਚ ਦਲਿਤ ਜਾ ਨਹੀਂ ਸਕਦਾ ਹੈਗਾ। ਅੱਜ ਵੀ ਇੱਕ ਖੂਹ ਤੇ ਪਾਣੀ ਨਹੀਂ ਪੀ ਸਕਦੇ। ਅੱਜ ਵੀ ਇੱਕ ਨਦੀ ਦੇ ਘਾਟ ਤੇ ਨਹਾ ਨਹੀਂ ਸਕਦੇ। ਉਹ ਭਾਜਪਾ ਤੁਹਾਡੇ ਕੋਲ ਵੋਟ ਕਿਹੜੇ ਮੂੰਹ ਨਾਲ ਮੰਗਣ ਆਊਗੀ? ਠੀਕ ਹੈ ਨਾ? ਇਸ ਕਰਕੇ ਉਹ ਭਾਜਪਾ, ਔਰ ਭਾਜਪਾ ਦਾ ਤੁਸੀਂ ਦੇਖੋ, ਇਹ ਆਪਦਿਆਂ ਨੂੰ ਛੱਡਦੇ ਹੁੰਦੇ। ਤੁਸੀਂ ਇਹ ਗੱਲ ਦਾ ਖਿਆਲ ਰੱਖ ਲਿਓ, ਜਿਹੜੇ ਬੰਦੇ ਅਵੀ ਮੁਕਤੇਸ਼ਵਰਾਨੰਦ ਸਵਾਮੀ ਜਿਹੜਾ ਸ਼ੰਕਰਾਚਾਰਿਆ ਜੀ ਰਿਹਾ ਭਾਈ, ਉਹਨੂੰ ਇੰਨਾ ਪ੍ਰਤਾੜਿਤ ਕਰ ਸਕਦੇ ਆ ਕਿਉਂਕਿ ਉਹ ਲਗਾਤਾਰ ਭਾਜਪਾ ਦੇ ਅਗੇਂਸਟ ਬੋਲ ਰਿਹਾ ਵੀ ਤੁਸੀਂ ਗਊਆਂ ਦੇ ਨਾਂ ਤੇ ਵੋਟਾਂ ਲੈਂਦੇ ਹੋ ਔਰ ਜਿੰਨਾ ਗਊ ਮਾਸ ਦੇ ਕਾਰਖਾਨੇ ਉਹ ਸਭ ਤੋਂ ਵੱਧ ਇਹਨਾਂ ਦੇ ਆ, ਭਾਜਪਾ ਦੇ ਹੈਗੇ ਨੇ। ਔਰ ਬਹੁਤ ਸਾਰੇ ਸਵਾਲ, ਜਦੋਂ ਕੁੰਭ ਦਾ ਮੇਲਾ ਹੋਇਆ ਸੀਗਾ, ਇਹੀ ਸੀਗਾ ਸ਼ੰਕਰਾਚਾਰਿਆ ਅਵੀ ਗੁਰੂ ਸਵੇਕਰਾਨੰਦ ਜੀ ਜਿਨੇ ਇਹ ਕਿਹਾ ਸੀਗਾ ਵੀ ਇਹ ਸਰਕਾਰ ਦਾ ਫੇਲੀਅਰ ਆ, ਸਰਕਾਰ ਦੇ ਫੇਲੀਅਰ ਕਰਕੇ ਸਾਨੂੰ ਗੰਦੇ ਪਾਣੀ 'ਚ ਨਹਾਉਣਾ ਪੈ ਰਿਹਾ ਵਾ, ਔਰ ਸਾਰਾ ਕੁਝ ਸੱਚ ਦੱਸਿਆ ਸੀ। ਉਹ ਜਿਹੜੇ ਉਹਨੂੰ ਵੀ ਮਾਘ ਦਾ ਨਿਸ਼ਾਨ ਇਸ਼ਨਾਨ ਕਰਨ ਗੰਗਾ ਨਦੀ 'ਚ ਨਹੀਂ ਜਾਣ ਦਿੰਦੇ, ਉਹ ਤੁਹਾਡੇ ਕੀ ਲੱਗਦੇ ਆ? ਜਾਣੀ ਮੋਦੀ ਜੀ ਦੀ ਵੀਡੀਓ ਵੀ ਵਾਇਰਲ ਹੋ ਗਈ, ਜਿਹੜੇ ਕਦੀ ਉਹਨੂੰ ਮੱਥਾ ਟੇਕਣ ਗਏ ਸੀਗੇ। ਜਦੋਂ ਤੱਕ ਉਹ ਬੰਦਾ ਇਹਨਾਂ ਦੇ ਕੰਮ ਦਾ ਸੀਗਾ, ਜਿਹਨਾਂ ਇਹਨਾਂ ਦੇ ਖਿਲਾਫ ਨਹੀਂ ਸੀ ਬੋਲਦਾ ਉਦੋਂ ਤੱਕ। ਹੁਣ ਭਾਈ ਉਹ ਵਾਪਸ ਆ ਗਿਆ ਬਗੈਰ ਇਸ਼ਨਾਨ ਕੀਤਿਆਂ ਹੀ ਗੰਗਾ ਦਾ, ਤਾਂ ਫਿਰ ਇਹਨਾਂ ਕੋ ਆਸ ਕੀ ਰੱਖਦੇ? ਜਿਵੇਂ ਪੰਜਾਬ ਦੇ ਸਾਰੇ ਮਜ਼ਦੂਰ ਵਰਗ ਨੂੰ ਕਹਿਣਾ ਚਾਹੁੰਦਾ, ਵੋਟ ਕਿੱਥੇ ਪਾਉਣੀ ਆ, ਨਹੀਂ ਪਾਉਣੀ ਆ, ਦੂਜਿਆਂ ਨੇ ਆ ਕੇ ਵੀ ਕੁਝ ਨਹੀਂ ਕਰ ਦੇਣਾ, ਇਹ ਤੁਹਾਡੀ ਮਰਜ਼ੀ ਦਾ ਸਵਾਲ ਆ ਔਰ ਹਮੇਸ਼ਾ ਹੀ ਐ ਹੁੰਦਾ ਹੋਇਆ। ਇਸ ਕਰਕੇ।